ਕਾਹਨੂੰ ਖੜਾ ਕੇਸਰੀ ਵਾਲ ਬੰਗੜਾ ਸਜਾਖਾਂ ਦੇ ਪਿੱਛੇ ਪੋਸਟਰ ਪਾਇਆ ਖੜਾ, ਥੱਲੇ ਉਤਰਿਆ।
ਓਏ ਓਏ, ਚਾਚਾ ਕਹਿੰਦਾ ਕੇਜਰੀਵਾਲ ਨੂੰ ਕਹੂੰ ਸਰਾਖਾਂ ਦੇ ਪਿੱਛੇ ਖੜੀ ਜਾਂਦਾ ਜਾ ਜਾ ਕੇ।
ਹਾਂ, ਥੱਲੇ ਉਤਰ। ਇੱਥੇ ਉਤਰ ਥੱਲੇ। ਮੈਂ
ਵਾਹ ਬਈ ਵਾਹ।
ਆਦਾ ਖੁੱਲ ਗਿਆ ਬੰਮੇ, ਉਹ ਖੋਲੇ ਆ ਇਹ। ਖੁੱਲ ਗਏ ਕਿੱਥੇ ਲੱਗੀ ਹੁਣ?
ਹੋਰ ਹੋਰ
ਉਹ ਬੁੜੇ ਕੋਲ। ਹਾਂ,
ਹੁਣ ਵਿਹਲੇ ਆ, ਹੁਣ ਕਰਾ ਦੋ।
ਹਾਂ, ਹੁਣ ਵਿਹਲੇ। ਡੱਟ ਕੇ ਹੁਣ ਡੱਟ ਤਾਂ ਲੱਗਿਆ ਬਾਈ ਉਹਨੂੰ ਅਫਸਰੇ ਕੱਢਾ ਜਾਂ ਤੋੜਨਾ ਵਿੱਚ ਗਾਰਾ ਇੱਧਰ ਆਪਣੀ ਵਾਲੀ ਮਿੱਟੀ ਲੈ ਜਾਣੀ।
ਅਗਲੇ ਲਿਆਇਆ ਲਵਾਰੀ, ਲਵਾਰੀ ਦਾ ਮਾਰਿਆ ਬਹੁਤ ਘੈਂਟ ਸੌਦਾ।
ਹਾਂ,
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਬਾਕੀ ਬਾਈ ਅੱਜ ਸਵੇਰੇ ਸਵੇਰੇ ਆਏ ਵੇ ਇੱਕ ਕੰਮ, ਅੱਗੇ ਵੀ ਨੇ ਲੈਣੀ ਤੇ ਲਵਾਰੀ, ਤੇ ਲਵਾਰੀਆਂ ਦੇਖਦੇ ਫਿਰਦੇ ਤੇ ਤੇ ਆਪਣੇ ਬਾਈ ਨੇ ਦੁਕਾਨ ਕਰੀ ਵੀ ਆ ਖੈਰਾਬਾਦ ਤੇ ਆਪਣੇ ਰੋਡ ਤੇ ਜਿਹੜਾ ਸਰਜੀਤ ਦੀਆਂ ਲਾਈਟਾਂ ਤੇ ਮੁੜ ਕੇ ਆਉਂਦਾ ਏ ਆਪਣਾ ਬੇਲਾ ਰੋਡ ਤੇ, ਉਹਦੇ ਪਰ ਦੁਕਾਨ ਆ ਬਾਈ ਦੀ। ਤੇ ਲਵਾਰੀ ਬਾਈ ਪਸੰਦ ਕਰੀ ਆ, ਤੇ ਲਵਾਰੀ ਹੈ ਹੀ ਬਹੁਤ ਸੋਹਣੀ ਆ,
ਆਹ ਪਸੰਦ ਕਰੀ ਬਈ ਅਲਮਾਰੀ, ਬਹੁਤ ਸੋਹਣੀ ਆ, ਰੰਗ ਵੀ ਰੰਗ ਬਹੁਤ ਸੋਹਣਾ ਅਲਮਾਰੀ ਦਾ,
ਰੰਗ ਵੀ ਸੋਹਣਾ ਏ ਤੇ ਚਮਕਦੀ ਵੀ ਸ਼ੀਸ਼ੇ ਵਾਂਗੂ ਆ। ਵਿੱਚ ਨੂੰ ਦੇਖ ਲੈ, ਇੱਥੇ ਖੜ ਕੇ ਬੱਗਾ ਨਾਲੇ ਰੇਟ।
ਸਪੇਸ ਹੀ ਬਹੁਤ ਆ ਲੈ ਯਾਰ।
ਬਾਕੀ ਹੋਰ ਗੱਲਾਂ ਦੀਆਂ ਗੱਲਾਂ ਬਾਈ, ਇਹੋ ਜਿਹੀ ਸਿੰਪਲ ਲਵਾਰੀ ਦਾ ਜਿੰਨਾ ਰੇਟ ਹੁੰਦਾ ਉਨਾ ਰੇਟ ਬਾਈ ਨੇ ਇਹਦਾ ਪਾਇਆ ਹੋਇਆ ਬੜੀ ਲਵਾਰੀ ਦਾ।
ਹੂੰ
ਤੇ ਬਾਈ ਕਿੰਨੇ ਦੀ ਆ ਇਹ ਵੀ ਆਪਣੇ ਕਸਟਮਰਾਂ ਨੂੰ?
ਪੱਚੀ ਹਜ਼ਾਰ ਦੀ ਹੈ ਜੀ, ਬਾਕੀ ਹਜ਼ਾਰ ਖੰਡ ਲੈਸ ਕਰਕੇ ਚੌਵੀ ਹਜ਼ਾਰ ਦੀ।
ਚੌਵੀ ਹਜ਼ਾਰ ਦੀ ਬਾਈ ਪੈ ਜਾਣੀ। ਬਾਕੀ ਹਾਂ, ਤੇ ਗਾਰੰਟੀ ਬਾਈ ਇਹਦੀ ਖਰਾਬ ਖਰੂਬ ਹੋਣ ਦੀ?
ਮਾਰਬਲ ਟਾਈਪ ਸਾਰਾ ਬੋਰਡ ਲੱਗਿਆ। ਗਾਰੰਟੀ ਗਾਰੰਟੀ ਭਲੇ ਦਸ ਸਾਲ ਦੀ ਕਰੀ।
ਬਸ ਠੀਕ ਹੈ।
ਆ ਤਿੰਨ ਡਰਾਵਾ ਦੇਖ ਲੈ ਬਾਈ,
ਤਿੰਨ ਡਰਾਉ ਕਿਉਂਕਿ ਇੰਨਾ ਦਾ ਸਮਾਨ ਨਹੀਂ ਆਪਣਾ ਦੋਨਾਂ ਦਾ ਆ ਜਾਣਾ ਇਹਦੇ 'ਚ।
ਹੁਣ ਤੇ
ਖਾਨਾ ਬਹੁਤ ਖੁੱਲੇ ਆ, ਕੱਪੜੇ ਦਾ ਵੀ ਆਏ ਤੇ ਤੈਅ ਤੂੰ ਲਾ ਕੇ ਆਈ ਜਾਣਾ, ਬਹੁਤ ਖਾਨਾ ਬੜਾ ਯਾਰ। ਤੇ ਆਪਾਂ ਸੋਚਦੇ ਤੇ ਬਈ ਆਹ ਚੀਜ਼ ਲੈਣ ਨੂੰ ਨਾਲ ਪਹਿਲਾਂ ਅਸੀਂ ਉਧਰ ਲਵਾਰੀਆਂ ਦੇਖਦੇ ਫਿਰਦੇ ਤੇ ਉਹ ਪਰਲੀ ਸਾਈਡ ਪਈਆਂ।
ਵਾਧੂ ਆ। ਅਸੀਂ ਪਹਿਲਾਂ ਸੋਚਿਆ ਤਾਂ ਬਈ ਬਈ ਅਲਮਾਰੀ ਲੈ ਕੇ ਨਾਲ ਆ ਲੈ ਲੈਂਦੇ ਆ, ਉਨੇ ਦੀ ਉਹ ਪੈਂਦੀ ਸੀ
ਇਹ ਛੇ ਹਜ਼ਾਰ ਦੀ ਆ ਪੈਂਦੀ, ਛੇ ਦੀ ਬਈ?
ਚਾਰ
ਨਹੀਂ, ਚਾਰ ਹਜ਼ਾਰ ਦੀ।
ਚਾਰ ਹਜ਼ਾਰ ਦੀ ਆਤੀ ਤੇ ਸੋਲਾਂ ਹਜ਼ਾਰ ਦੀ ਅਲਮਾਰੀ ਆ ਉਹਦੀ। ਉਹ ਦੇ ਅਲਮਾਰੀ ਪਹਿਲਾਂ ਪਾੜੀ ਉਹ ਆ
ਹਾਂ, ਆਹ ਦੇਖਦੇ ਸਾਡੇ ਸਾਡੀ ਤਾਂ ਨਿਗਾਹ ਹੀ ਊਂ ਪੈ ਗਈ ਉੱਧਰ।
ਪੰਦਰਾਂ ਸੌ।
ਪੰਦਰਾਂ ਦੀ, ਇਹ ਪੰਦਰਾਂ ਹਜ਼ਾਰ ਦੀ ਲਵਾਰੀ ਹੈ ਬਾਈ।
ਕਿੰਨੇ? ਪੰਦਰਾਂ ਦੀ ਬਾਈ ਆ, ਪੰਦਰਾਂ ਦੀ ਬਾਈ ਆ।
ਤੇ ਉਹੀ ਦੋਹੇ ਮਿਲਾ ਕੇ ਬਾਈ ਇੰਨੇ ਕ ਪੈਸੇ ਬਣਦੇ ਤੇ ਮਾੜਾ ਮੋਟਾ ਉੱਪਰ ਥੱਲੇ ਤੇ, ਪਰ ਉਹ ਚੀਜ਼ ਜ਼ਿਆਦਾ ਵਧੀਆ, ਨਾਲੇ ਇੱਕ ਜਗ੍ਹਾ ਹੀ ਕਵਰ ਹੋ ਜਾਣੀ ਸਾਰੀ, ਸਾਰਾ ਸਮਾਨ ਸਮੂਨ ਪੈਕ ਹੋ ਜਾਣਾ।
ਨਾ ਇਹ ਇਹ ਉਹਦੀ ਆ, ਇਹ ਵੁਡਨ ਹੈ, ਉਹ ਤੇਰੀ ਉਹ ਹੈ ਬਈ।
ਹੂੰ ਹਾਂ, ਉਹ ਹੋਰ ਚੀਜ਼ ਆ।
ਕਾਕਾ ਸਟੀਲ ਆ, ਕਿਆ ਚੀਜ਼ ਆ ਉਹ?
ਨਹੀਂ ਨਹੀਂ, ਲੱਕੜੀ ਹੋਇਆ
ਉਹ ਮਾਰਬਲ ਟਾਈਪ ਬੋਰਡ ਹੈ, ਮਹਿੰਗਾ ਉਹਦਾ
ਅੱਛਾ
ਮਹਿੰਗਾ ਬੋਰਡ ਆ ਉਹ।
ਪੀਵੀਸੀ ਬੋਰਡ ਆ, ਡੇਢ ਸੌ ਰੁਪਏ ਫੁੱਟ ਆ ਬੋਰਡ।
ਠੀਕ ਹੈ ਠੀਕ ਹੈ।
ਬਸ ਜੀ। ਬਾਕੀ ਬਾਈ
ਤੇ ਬਾਈ ਆਪੇ ਤਿਆਰ ਕਰਾਉਂਦੇ ਆ ਤੁਸੀਂ?
ਹਾਂਜੀ,
ਤੇ ਬਾਕੀ ਬਾਈ ਸਮਾਨ ਦੇਖ ਲਓ ਤੁਸੀਂ, ਬੈੱਡ ਬੁੱਡ ਲੈਣੇ, ਕੂਲਰ ਲੈਣੇ ਆ, ਜਿਹੜੀ ਮਰਜ਼ੀ ਚੀਜ਼ ਲੈਣੀ ਹੈ,
ਆਹ ਦੇਖੋ ਬਾਈ ਇਧਰ ਤੁਸੀਂ ਪਹਿਲਾਂ ਅਲਮਾਰੀਆਂ ਦੇਖ ਲਓ।
ਭਰਿਆ ਪਿਆ ਗਰਾਊਂਡ। ਔਰ ਇਹ ਚੀਜ਼ਾਂ ਵਾਲੀ ਦੁਕਾਨ ਹੋਏ ਕਰਦੀ ਸੀ ਬਾਈ ਦੀ ਪਹਿਲਾਂ, ਹੁਣ ਆਹ ਸਾਰੀ ਬਾਈ ਨੇ ਕਵਰ ਕਰ ਲਈ ਇੱਧਰ।
ਹੂੰ ਯਾਰ ਯਾਰ ਕੂਲਰ ਵੀ ਆ ਕੇ ਰੱਖਿਆ ਆਖਦੇ ਬਾਈ ਹੁਣ ਕੂਲਰ, ਬੈੱਡ।
ਇੱਧਰ ਨੂੰ ਆ ਹੈਂ, ਇੱਧਰ ਸਟੈਂਡ ਪਏ ਆ ਉਹਦੇ ਵਾਲੇ, ਮੇਜ਼ ਵਾਲੇ, ਪ੍ਰੈਸ ਵਾਲੇ, ਠੀਕ ਆ, ਨਿਆਣਿਆਂ ਦੇ ਪੜ੍ਹਨੇ ਵਾਲਾ ਵੀ ਪਿਆ ਉਹ। ਆਹ ਮੇਜ਼ ਪਏ ਆ, ਦੂਜੀਆਂ ਕੁਰਸੀਆਂ, ਆਹ ਬੈੱਡ ਆ ਗਏ। ਬੈੱਡਾਂ 'ਚ ਬਹੁਤ ਕੁਆਲਿਟੀਆਂ ਪਈਆਂ ਬਾਈ।
ਬੈੱਡ ਦਾ ਬਾਈ ਕਿਆ ਰੇਟ ਹੈ ਇਹਦਾ? ਬੈੱਡ ਬੜਾ ਵਧੀਆ ਯਾਰ
ਬਾਰਾਂ ਹਜ਼ਾਰ, ਇਹ ਪੰਦਰਾਂ ਹਜ਼ਾਰ।
ਆ, ਪੰਦਰਾਂ ਹਜ਼ਾਰ ਦਾ।
ਹੂੰ
ਆਹਾ
ਪੰਦਰਾਂ, ਅਠਾਰਾਂ, ਵੀਹ, ਬਾਈ, ਪੱਚੀ, ਬਾਰਾਂ।
ਅਲੱਗ ਅਲੱਗ ਰੇਟ ਹੈ।
ਅਲੱਗ ਅਲੱਗ ਰੇਟ ਆ ਬਾਈ, ਮਹਿੰਗੇ ਤੇ ਮਹਿੰਗਾ, ਸਸਤੇ ਤੇ ਸਸਤਾ ਵੀ ਬਾਈ ਕੋਲ ਹੈਗਾ। ਤੇ ਬਾਕੀ ਆਹ ਪਿਆ ਉਹਦਾ L E D panel.
ਐਲ ਈ ਡੀ ਵਾਲਾ panel.
ਤੇ ਸੋਫੇ ਸੂਫੇ ਵੀ ਪਏ ਬਾਈ। ਸੋਫੇ ਕਿੱਧਰ ਹੋਏ? ਉਹ ਪਰਲੀ ਸਾਈਡ ਆ, ਉਹ ਵੀ ਮਾਰਦੇ ਵਾਲੇ ਨਿਗਾਹ। ਬਾਕੀ ਤੁਸੀਂ ਉਰੇ ਆ ਗਏ ਬਾਈ, ਸਾਰਾ ਘਰ ਦਾ ਸਮਾਨ ਉਰੇ ਤੇ ਮਿਲ ਜਾਣਾ, ਲੋੜ ਨਹੀਂ ਹੈਗੀ ਭੱਜ ਨੱਠ ਕਰਨੇ ਦੀ। ਬਾਈ ਦਾ ਰੇਟ ਵੀ ਬਹੁਤ ਜਾਇਜ਼ ਆ। ਆਪਾਂ ਹੋਰ ਪਾਸੇ ਵੀ ਦੇਖਿਆ, ਪਤਾ ਕਰਾਇਆ ਪਿਆ ਤਾਂ ਪਹਿਲਾਂ ਤੇ, ਪਰ ਬਾਈ ਤੇ ਹੁਣ ਜਿੱਦਾਂ ਸਮਾਨ ਲੈਂਦੇ ਆਹ ਰੇਟ ਪਿਆ।
ਡਾਈਨਿੰਗ ਟੇਬਲ ਆ ਗਿਆ ਜੀ। ਸਤਿ ਸ਼੍ਰੀ ਅਕਾਲ ਜੀ।
ਅਸੀਂ ਪਹਿਲਾਂ ਬਾਈ ਰੋਪੜ ਰੇਟ ਰੋਪੜ ਰੇਟ ਰੇਟ ਪਤਾ ਕਰਿਆ, ਬਾਈ ਦਾ
ਹਾਂਜੀ, ਕਿੱਥੇ ਆ
ਹਾਂ, ਬਹੁਤ ਜਾਇਜ਼ ਆ ਬਾਈ,
ਰੇਟ ਬਹੁਤ ਜਾਇਜ਼ ਆ।
ਹੈ?
ਬਹੁਤ ਤਰੀਕੇ ਨਾਲ। ਉਹ ਡਾਈਨਿੰਗ ਟੇਬਲ ਪਿਆ,
ਇਹ ਥੋੜੀ ਜਿਹੀ ਮਹਿੰਗੀ ਆ ਨਹੀਂ ਬਾਈ।
ਆ ਕਰਾ ਮਾੜਾ ਜਿਹਾ ਹੁਣ।
ਇਹ ਮਹਿੰਗੀ ਆ ਜਾਂਦੀ, ਇਹ ਦੁਨੀਆ ਆ ਜਾਂਦੀਆਂ ਫਿਰ ਉਹ 'ਚ, ਇਹ ਸਟੀਲ 'ਚ ਆ ਜਾਂਦੀਆਂ।
ਇਹ ਸਟੀਲ ਹੈ, ਮਨੋਰੀ ਕੰਪਨੀ ਦੀ ਬ੍ਰਾਂਡ ਹੈ, ਬ੍ਰਾਂਡਡ।
ਹੂੰ
ਇਹ ਕਿਆ ਰੇਟ ਆ ਬਾਈ?
ਪੈਂਤੀ ਹਜ਼ਾਰ।
ਇਹ ਬਾਈ ਪੈਂਤੀ ਹਜ਼ਾਰ, ਇਹ ਥੋੜ੍ਹਾ ਜਿਹਾ ਜ਼ਿਆਦਾ ਕੰਮ ਚ- ਉਹ- ਉੱਪਰ ਵਾਲਾ ਕੰਮ ਆ।
ਇਹ ਥੋੜੀ ਪਰ ਉਹ।
ਆ ਡਾਈਨਿੰਗ ਟੇਬਲ ਟਾਹਲੀ ਦੇ ਆ, ਸਾਗਵਾਨ ਦੇ ਆ, ਟਾਹਲੀ ਆ, ਸਾਗਵਾਨ।
ਅੱਛਾ ਜੀ,
ਇਹਦਾ ਬਾਈ ਡਾਈਨਿੰਗ ਟੇਬਲ ਦਾ ਕਿਆ ਰੇਟ ਆ?
ਆ ਡਾਈਨਿੰਗ ਟੇਬਲ ਪੈਂਤੀ ਹਜ਼ਾਰ ਦਾ ਅੱਵਲ ਹੈ, ਟੋਟਲ ਟਾਹਲੀ, ਫੁੱਲ ਗਾਰੰਟੀ।
ਅੱਛਾ ਜੀ।
ਅੱਛਾ ਜੀ,
ਆ ਸਾਗਵਾਨ ਹੈ। ਆ ਲਾਈਫ ਟਾਈਮ ਗਾਰੰਟੀ ਵਾਲੇ ਗੱਦੇ ਆ ਪੰਦਰਾਂ ਹਜ਼ਾਰ ਦੇ, ਪੰਦਰਾਂ ਸਾਲ ਦੀ ਗਾਰੰਟੀ ਲਓ।
ਅੱਛਾ ਜੀ।
ਸਲੀਪ।
ਬਸ ਸਿਰਾ ਹੀ ਲਾਇਆ ਪਿਆ ਬਾਈ ਨੇ।
ਬਾਕੀ ਆ ਪੀੜਾ ਸੈੱਟ ਹੈ ਗਿਆ, ਸੋਫਾ ਸੈੱਟ ਹੈ ਗਿਆ, ਹਨਾ।
ਹੂੰ
ਡਾਈਨਿੰਗ ਟੇਬਲ, ਡਰੈਸਿੰਗ, ਅਲਮਾਰੀਆਂ ਭਾਂਤ ਭਾਂਤ ਦੀਆਂ, ਸਸਤੀ ਸਸਤੀਆਂ, ਮਹਿੰਗੀਆਂ ਤੇ ਮਹਿੰਗੀਆਂ, ਹਨਾ।
ਆਹ ਬੜਾ ਵਧੀਆ ਲੱਗਿਆ ਮੈਨੂੰ ਕੰਮ।
ਹੂੰ ਵਿੱਚ ਤੇ
ਡਾਈਨਿੰਗ ਟੇਬਲ
ਜਗ੍ਹਾ ਹੀ ਨਹੀਂ ਹੈ।
ਕੱਢ ਲਾ, ਵਿੱਚ ਤੇ ਕੱਢ ਲਾ, ਵਿੱਚ ਤੇ ਬਹਿ ਜਾ।
ਫੁੱਲ ਸਾਗਵਾਨ, ਟੋਟਲ ਸਾਗਵਾਨ।
ਨਾਲ ਕੁਰਸੀ ਆ ਗਈ ਬਾਈ।
ਕੰਮ ਬਾਈ ਨੇ ਸਹੀ ਕਰਿਆ ਹੋਇਆ, ਸਾਰਾ ਸਮਾਨ ਰੱਖਿਆ ਹੋਇਆ ਬਾਈ, ਵਧੀਆ ਨਾ ਕੁਆਲਿਟੀ ਦਾ, ਰੇਟ ਵੀ ਜਾਇਜ਼ ਆ।
ਕੰਮ ਵੀ ਵਧੀਆ ਬਾਈ, ਰੇਟ ਵੀ ਜਾਇਜ਼ ਆ।
ਤੇ ਆ ਕੇ ਬਾਈ ਜਰੂਰ ਵਿਜ਼ਿਟ ਕਰਿਓ ਹਨਾ।
ਜਿਹੜਾ ਬਾਈ ਹਾਂ, ਇਹ ਹੈਗਾ ਆਪਣਾ
ਤੇ ਬਾਈ ਕੀ ਬਾਈ ਨੰਬਰ ਦੱਸ ਦੇ ਆਪਣਾ।
ਨੰਬਰ ਨੋਟ ਕਰ ਲਓ ਤੁਸੀਂ, ਖੈਰਾਬਾਦ ਦੇ ਗੇਟ ਚ ਬਾਈ ਇਹ ਦੁਕਾਨ।
ਅਠਾਨਵੇਂ ਇੱਕ ਸੌ ਸਤਵੰਜਾ
ਅਠਾਨਵੇਂ ਇੱਕ ਸਤਵੰਜਾ
ਬੱਤੀ ਪੰਜ ਸੰਤਾਲੀ।
ਬੱਤੀ।
ਬੱਤੀ ਪੰਜ ਸੰਤਾਲੀ ਜੀ। ਕਰ ਲਿਓ ਬਾਈ ਕੰਟੈਕਟ।
ਠੀਕ। ਤੇ ਬਾਕੀ ਬਾਈ ਆਪਣਾ ਜਿਹੜਾ ਸਰਜੀਤ ਦੀਆਂ ਲਾਈਟਾਂ ਤੇ ਬੇਲਾ ਰੋਡ ਆ, ਉਹਦੇ ਉੱਪਰ ਆ ਇਹ ਦੁਕਾਨ। ਤੇ ਦੁਕਾਨ ਵੀ ਕਾਹਨੂੰ ਗੋਦਾਮ ਹੀ ਆ ਇੱਕ ਤਰ੍ਹਾਂ, ਸਾਰਾ ਹੀ ਸਮਾਨ ਪਿਆ ਬਾਈ ਕੋਲ।
ਹੂੰ
ਐਲਈਡੀ ਪੈਨਲ, ਕੁਰਸੀਆਂ, ਕੂਲਰ ਗੋਇਲ ਕੰਪਨੀ ਦੇ, ਕਾਪਰ ਦੀਆਂ ਮੋਟਰਾਂ।
ਹਾਂ, ਸਾਰਾ ਸਮਾਨ ਦਿਖਾਤਾ ਬਾਕੀ। ਠੀਕ ਹੈ ਜੀ। ਹਾਂਜੀ ਚਾਚਾ ਜੀ, ਮੈਂ ਤਾਂ ਬੁਲਾਈ ਵੀ ਆ ਭਾਈ, ਸਤਿ ਸ੍ਰੀ ਅਕਾਲ ਪਹਿਲਾਂ ਹੀ ਪ੍ਰਵਾਨ ਕਰਿਓ।
ਸਤਿ ਸ਼੍ਰੀ ਅਕਾਲ ਜੀ। ਹੂੰ
ਗੱਗੇ ਦਵਾ ਕੇ ਲਿਆਇਆ ਲਵਾਰੀ, ਲਵਾਰੀ ਦਾ ਮਾਰਿਆ ਬਹੁਤ ਘੈਂਟ ਸੌਦਾ।
ਹਾਂ ਹੂੰ ਕਿੰਨੇ ਦੀ ਅਲਮਾਰੀ ਦੀ ਇਹਨੇ?
ਕਿੱਦਾਂ ਦੇ ਲੈਣ ਨੂੰ ਫਿਰਦੇ ਆ, ਬਸ ਤੂੰ ਪੁੱਛ ਨਾ।
ਕਮਾਈ ਦਿੱਤੀ ਸਾਨੂੰ ਨਾ ਚੌਵੀ ਹਜ਼ਾਰ ਦੀ, ਪੱਚੀ ਦੀ ਕਹਿ ਤਾਂ ਕਹਿੰਦਾ ਬਾਈ ਵੀ ਔਖਾ ਹੀ ਹੈ।
ਚੌਵੀ ਹਜ਼ਾਰ, ਚੌਵੀ ਹਜ਼ਾਰ ਦੇ ਦਿੱਤੀ, ਪੱਚੀ ਦੀ ਕਹਿੰਦਾ ਤਾਂ
ਮੈਂ ਕਿਹੜਾ, ਮੈਂ ਬਾਈ ਤੇਈ ਦੀ ਰੱਖ ਲਾ, ਮੰਨਿਆ ਨਹੀਂ, ਚੌਵੀ ਤੱਕ ਮੰਨਿਆ। ਪਰ ਠੀਕ ਆ, ਅਲਮਾਰੀ ਦੇ ਹਿਸਾਬ ਨਾਲ ਬੜੀ ਬਹੁਤ ਆ।
ਚੌਵੀ ਹਜ਼ਾਰ ਦੀ ਪਰ ਲਵਾਰੀ ਚਾਚੇ ਛੇ ਫੁੱਟ ਦੀ ਆ, ਆ ਲੱਕੜੀ ਵਾਲੀ ਉਹ ਲਿਆਂਦੀ ਆ,
ਲੋਹੇ ਦੀ ਹੈ, ਲੋਹੇ ਵਾਲੀ ਕਿ ਲੱਕੜੀ ਵਾਲੀ ਹੈ?
ਉਹ ਲ- ਹੈ ਤਾਂ ਲੋਹੇ ਵਾਲੀ ਨਹੀਂ, ਉਹ ਹੋਰੇ ਜੀ ਕਿਆ ਕਹਿੰਦਾ ਉਹ।
ਲੋਹੇ ਵਾਲੀ ਐਲੂਮੀਨੀਅਮ। ਨਹੀਂ ਨਹੀਂ, ਉਹ ਹੋਰੇ ਲੱਕੜ ਆ ਯਾਰ, ਬਹੁਤ ਹੈਵੀ ਵਧੀਆ ਲੱਕੜ ਆ।
ਨਹੀਂ ਨਹੀਂ, ਐਲੂਮੀਨੀਅਮ ਵੀ ਨਹੀਂ ਹੈਗੀ ਆ। ਹੈ ਉਹ ਉਹ ਦਿਖਦੀ ਵੀ ਨਹੀਂ ਵਰਗੀ ਆ।
ਤਾਰ ਲਈ ਕਿਆ ਕਰਾਂ,
ਹਾਂ ਹਾਂ, ਛੇ ਫੁੱਟ ਦੀ ਚਾਚੇ, ਖਾਨੇ ਹੀ ਬਹੁਤ ਆ।
ਕਾਂ ਤਾਰ ਲਈ।
ਇੱਥੇ ਤੇ ਲਿਆਏ ਹੋਣੇ।
ਆਹੋ ਹਾਂ
ਚਾਚੇ ਫੰਕਸ਼ਨ ਹੀ ਬਹੁਤ ਆ ਉਹ।
ਇਹ ਮਾਰਕੀਟ ਤੇ ਲਿਆਏ ਗਿਆਰਾਂ ਵਾਲੀ ਤੇ।
ਹਾਂ,
ਹੂੰ ਉਰੀ ਰੇਟ ਮੈਂ ਰੋਪੜ ਗਏ ਤੇ ਸੀ, ਉੱਥੇ ਮਹਿੰਗੀ ਬਹੁਤ ਆ। ਤਾਂ ਇਹ ਅਲਮਾਰੀ ਰੋਪੜ ਅਠਾਈ ਹਜ਼ਾਰ ਦੀ ਕਹਿੰਦੇ ਯਾਰ।
ਇੱਥੇ ਰੇਟ ਵਧੀਆ,
ਇੱਥੇ
ਇੱਥੇ ਤਾਂ ਹੁਣ ਗੋਦਾਮੇ ਹੈ।
ਉਹ ਵੀ ਕਹਿੰਦਾ ਦੇਣੇ ਵਾਲਾ ਰੇਟ ਆ, ਨਾਲੇ ਆਹ
ਆਹੋ ਫਿਰ
ਫਿਰ ਤਾਂ
ਚੀਜ਼ ਹੈ ਨਹੀਂ ਤੀ।
ਅੱਜ ਤਾਂ ਕਰਾਲੀ ਵਾਲੀ ਤੇ ਕਾਲੀ ਹੋਰ ਫਰਕ ਪੈ ਜਾਣਾ ਤਾਂ।
ਹਾਂ ਨਾਲੇ
ਨਹੀਂ ਫੇਰ ਕਰਾਲੇ ਦਾ ਦੋ ਹਜ਼ਾਰ ਦਾ ਤੇਲ ਹੀ ਲਾ ਲਾ।
ਉੱਥੇ ਹੀ ਐ ਨਹੀਂ ਸੀ
ਆਉਣਾ ਵੀ ਲੈ ਕੇ ਅਲਮਾਰੀ ਫਿਰ।
ਜੇ ਵੀਹ ਹਜ਼ਾਰ ਦੀ ਵੀ ਪੈ ਜਾਂਦੀ ਸਾਨੂੰ, ਸਾਨੂੰ ਤਿੰਨ ਚਾਰ ਹਜ਼ਾਰ ਰੁਪਏ ਦਾ ਖਰਚਾ ਹੀ ਪੈ ਗਿਆ ਤਾਂ।
ਦੇਖਣਾ ਤਾਂ ਸਹੀ ਹਾਲ ਦਾ ਝੁੱਟੀ ਤਾਂ ਦੇਖਣੀ ਦੀ।
ਯਾਰ ਕਿਆ ਇੱਕ ਦੇ ਉਹ ਲੈਣੀ ਆ।
ਕਰਾਲੀ ਝੁੱਟੀ ਰੋਪੜ ਦੇਖਿਆ ਜਾ ਕੇ ਝੁੱਟੀ।
ਹਾਂ,
ਅੱਛਾ,
ਹਾਂ, ਰੋਪੜ ਦੇ
ਤਾਂ ਹੀ ਤਾਂ ਮੁੜ ਕੇ ਆਏ।
ਕਹਿੰਦੇ ਕਰਾਲੀ ਸਸਤਾ ਸਮਾਂ,
ਮੁੜਿਆ ਕਰਾਲੀ ਬਾਈ।
ਕਿਰਾਏ ਸਮਾਨ ਬਹੁਤ ਸਸਤਾ।
ਮੈਂ ਜਿੰਨਾ ਦੇ ਸਮਾਨ ਲਿਆ,
ਹਾਂ,
ਕੁਆਲਿਟੀ ਦਾ ਵੀ ਫਰਕ ਹੈ।
ਠੀਕ ਆ, ਉਹ ਬੰਦਾ ਮੈਨੂੰ ਜਦੇ ਕਹਿਤਾ।
ਆਹੋ ਕੁਆਲਿਟੀ ਦਾ ਹੁਣ ਦਾ ਹੋ ਸਕਦਾ।
ਅਮਨ ਕੋਲੇ ਗਿਆ ਪਹਿਲਾਂ ਮੈਂ, ਅਮਨ ਮਲਾਈ ਲੈ ਕੇ ਆਇਆ, ਕਹਿੰਦਾ ਉੱਥੇ ਨਹੀਂ ਜਾਈ, ਕਹਿੰਦਾ ਕਰਾਲੀ ਯਾਰ
ਹੂੰ ਹੂੰ
ਕੁਆਲਿਟੀ ਦਾ ਫਰਕ ਹੈ।
ਕੋਲਾ ਬਾਈ ਬਹੁਤ ਫਰਕ ਹੈ, ਕਹਿੰਦਾ ਯਾਰ, ਕਹਿੰਦਾ ਹੈ ਤਾਂ ਸਮਾਨ ਸਸਤਾ।
ਹੁਣ ਇਹ ਕਹਿੰਦਾ ਵੀ ਮੇਰੀ ਗਾਰੰਟੀ ਆ।
ਦਸ ਸਾਲ ਕਹਿੰਦਾ ਕਿਤੇ ਨਹੀਂ ਆਉਂਦੀ ਬਿਮਾਰੀ।
ਫਿਰ ਠੀਕ ਹੈ।
ਨਾ ਤੂੰ ਚਮਕ ਦੇਖੀ ਤੂੰ ਲਵਾਰੀ ਚ, ਸਾਡੇ ਤਾਂ ਰੂਹ ਵੀ ਖੁਸ਼ ਹੋ ਗਈ ਦੇਖ ਕੇ ਉਹਨੂੰ। ਛੇ ਫੁੱਟ ਦੀ ਲਵਾਰੀ ਆ, ਨਾਲੇ ਛੇ ਸਾਢੇ ਛੇ ਉੱਪਰ ਨੂੰ ਆ, ਛੇ ਫੁੱਟ ਚੌੜੀ ਆ।
ਹੂੰ ਚਾਹੀਦੀ ਵੀ ਇੰਨੀ ਓ ਹੈ
ਹਾਂ,
ਸਾਂਚਾ ਪੂਰਾ ਬਣਿਆ ਉਹਦਾ ਉਹਦਾ ਹਾਂ,
ਦੂਈਆਂ ਦੂਈਆਂ ਤੇਰਾਂ ਹਜ਼ਾਰ ਦੀ, ਚੌਦਾਂ ਹਜ਼ਾਰ
ਜਿਹੜੀ ਡਾਂਗਰੀ।
ਹਾਂਜੀ,
ਦੀ।
ਗੇਟ ਨਹੀਂ ਤਾਂ ਪੂਰੀ ਪੂਰੀ ਦੇਖ ਲੈ ਯਾਰ ਜੀ,
ਪੂਰਾ ਪ੍ਰੋਪਰ
ਚਾਚੇ ਦੇਖ ਲੈ,
ਇੰਨਾ ਕੀ ਫਰਕ ਨਹੀਂ ਤਾਂ ਪੂਰੀ ਪੂਰੀ ਨਿਕਲੀ ਬਸ।
ਲਫਾਫਾ ਲਾ, ਜਿਹੜਾ ਲਫਾਫਾ ਲਪੇਟਿਆ ਉਹਦਾ ਉੱਪਰ ਲੱਗਦਾ ਜਾਂਦਾ ਤੋਂ
ਪਰ ਆਏ ਆ
ਅੱਛਾ,
ਇੰਨੀ ਪੂਰੀ ਪੂਰੀ ਅੰਦਰ ਗਈ ਆ।
ਇੰਨਾ ਗੱਗੇਰਾਂ ਨੇ ਵੀ ਮਤਲਬ ਗੇਟ ਇੰਨਾ ਉੱਚ ਰੱਖਿਆ ਹੋਇਆ।
ਹਾਂ ਵੀ ਇੰਨੇ ਫੁੱਟ ਦੀ ਚੀਜ਼ ਲਿਆਉਣੀ ਹੈ।
ਗੱਗਾ ਲਿਆਇਆ ਲਵਾਰੀ ਹੈ।
ਹਾਂ,
ਨਹੀਂ ਨਹੀਂ, ਉਹਦਾ ਆਪਣੀ ਗੱਲ ਕਰਦਾ ਸੀ।
ਇਹ ਲੈ ਗੱਗਾ ਲਿਆਇਆ ਲਵਾਰੀ ਹੈ, ਗੱਗਾ ਲਵਾਰੀ ਲਿਆਇਆ ਹੈ।
ਦੋ ਮਿੰਟ ਹੋਏ ਬਲੌਗ ਬਣਦੇ।
ਹੁਣ ਦੇ ਕੇ ਆਏ ਆ, ਉੱਥੇ ਹੀ ਗਏ ਵੇ ਸਵੇਰ।
ਅੱਛਾ,
ਅੱਜ ਸ਼ਾਮ ਨੂੰ ਨਾਲ ਪਾਰਟੀ ਕਰ ਦੂੰਗਾ।
ਕਹਿੰਦਾ ਬਲ ਪਈਏ ਦੇ ਕੱਪੜੇ, ਮੈਂ ਲਵਾਰੀ ਲਿਆ ਬੜੀ ਸਾਰੀ।
ਬਲਕਿਆ ਕੱਪੜਾ ਕਦੇ ਇਧਰ ਮੀਂਹ ਪਿਆ, ਕਦੇ ਕਿਤੇ ਪਿਆ।
ਕਹਿੰਦਾ ਮਾਰਨਿਆ ਖੋਲ ਕੇ ਬਜਾਏ ਲਵਾਰੀ ਵਿੱਚ ਟੰਗ ਦੇ ਟਾਵਰ ਨਾਲ ਜਾ ਕੇ, ਹੈ ਕਿ ਨਹੀਂ?
ਹੋਰ
ਲੋੜ ਤੀ ਜੀ ਬਿਮਾਰੀ ਦੀ।
ਲੋੜ ਥੀ,
ਲੱਗੀ ਭੁੱਬਲ ਉੜਨ
ਲੱਗੇ ਵੇ ਬਾਕੀ ਬਾਈ ਮੋਟਰ
ਮੋਟਰ ਬਾਈ ਕੱਢਤੀ ਅੱਜ
ਲੋੜ ਤਾਂ ਹੈਗੀ ਤੀ ਭਾਈ।
ਪਰ ਲੇਜ਼ਰ ਕਰਨਾ।
ਲਾਈਟ ਯਾਰ ਅੱਟ ਗਈ ਯਾਰ, ਮੈਂ ਮੋਟਰਾਂ ਚਲਾਈਆਂ ਪੈਂਦੀਆਂ, ਮੇਰੀ ਬੱਕੀ ਵਿਚਾਲੇ ਰਹਿ ਗਈ ਹੁਣ।
ਹੁਣ ਭਾਈ ਲੈਟ ਵਾਲੇ
ਬਸ।
ਚੱਲ ਪਈ
ਫੇਰ ਭੱਜ ਗਈ।
ਫੇਰ ਆਈ ਇੱਧਰ,
ਉਹ ਚੱਲਦੀ, ਜੱਗੇ ਨੇ ਚਲਾਈ ਵੀ ਆ, ਮੈਨੂੰ ਨਹੀਂ ਪਤਾ।
ਇੱਥੇ ਕਾਹਦੇ ਨਹੀਂ ਆਈ ਫਿਰ? ਫੇਰ ਤਾਂ ਮੈਨੂੰ ਉੱਧਰ ਜਾਣਾ ਪੈਣਾ ਯਾਰ, ਕਮਾ ਉਹਦਾ ਦੇਖਾਂ ਮੋਟਰ
ਕਮਾਲਪੁਰ
ਉਹ ਤੇਰੇ ਦੀ ਮੋਟਰ ਡੰਡਾ ਕੱਢ ਦੇਣਾ।
ਕੰਮ ਮਨਸੂਏ ਵਾਲੀ ਉਹ ਚੱਲ ਪਈ ਹੋਣੀ ਹੈ।
ਦੇਖ
ਉਹਨਾਂ ਚੱਲਦੀ ਆ।
ਆ ਕਹਿੰਦਾ ਜੱਗੇ ਨੇ ਚਲਾਈ ਵੀ ਆ ਉਹ।
ਉਹਦਾ ਸਟਾਰਟਰ ਥੋੜਾ ਖਰਾਬ ਕਰਦਾ, ਉਹ ਸਫਾਈ ਹੋਣੇ ਵਾਲੀ ਆ, ਉਹ ਮੈਂ ਦੇਖਦਾ ਹੁਣ ਕੱਲ ਨੂੰ ਉਹਦਾ
ਕਰਵਾ ਲਾ।
ਦੇਖ ਲੈ ਮੜ ਜੀ, ਕਿਆ ਪਤਾ ਭੱਜਣਾ ਕੀ ਪਤਾ।
ਕਰਵਾਵਾਂ। ਆਟੋਮੈਟਿਕ ਨਾ ਚੱਲਦਾ ਹੈਗਾ, ਲਾਲ ਬੱਤੀ ਦਿਖਾਈ ਜਾਂਦਾ ਨਾਲ।
ਆ ਵੀ ਲਾਜ ਦਾ ਹੁੰਦਾ
ਇਹ ਕੀ ਚੱਕਰ ਹੈ?
ਲਾਈਟ ਨਹੀਂ ਪੂਰੀ ਫਿਰ।
ਫਾਲਟ ਆ ਬਈ।
ਹੁਣ ਸ਼ਾਮ ਨੂੰ ਤਿੰਨ ਕੁ ਵਜੇ ਕਾਲੇ ਦੇ ਮਾਰਨਾ ਦੁਬਾਰੇ ਲੇਜ਼ਰ ਉੱਥੇ ਜਿਹੜਾ ਰਹਿ ਗਿਆ ਤਿਆਰ ਆ। ਜਸ਼ਨ ਕਹਿੰਦਾ ਖੇਤ ਬਸ। ਕਿੱਥੇ ਹੁਣ ਕਰ ਲਿਆ ਫੋਨ, ਹੁਣ ਮੰਡ 'ਚ ਨਹੀਂ
ਉੱਚ ਨਹੀਂ ਬਹਿਲਾ ਉਹਨੂੰ
ਕਹਿੰਦਾ ਨਹੀਂ ਮੈਂ ਆਪਣੇ ਮਾਨ ਜਾਵਾਂ,
ਜਾਣਾ, ਮੰਡ 'ਚ ਦਿਹਾੜੀ ਕੱਟ ਕੇ
ਨਾ।
ਹੁਣ ਦੋ ਘੰਟੇ ਆਰਾਮ ਕਰਕੇ ਤੇ ਪੈ ਤੀ ਪਰ
ਲਾਉਂਗਾ।
ਮੰਡ ਮਾ ਤਾਂ ਆਇਆ ਵੀ ਦਿਹਾੜੀ ਉੱਥੇ ਲਾ ਕੇ ਆਈ ਫਿਰ,
ਮਾਰਦੇ
ਹੋਰ
ਆਹ ਕੰਮ ਹੋਣਾ ਮੰਡ ਦਾ।
ਥੱਲੇ ਵਾਲਾ ਹੋ ਗਿਆ।
ਉੱਥੇ ਤਾਂ ਸਾਰਾ ਨੌ ਕਿੱਲੇ ਹੋ ਜੂਗੇ।
ਹਾਂ
ਹਾਂਜੀ,
ਹੂੰ
ਨਾਲੇ ਭਈਏ ਨੇ ਵੱਟਾ ਪਾਣੀ ਜਾਨੂੰ।
ਅੱਛਾ, ਕੱਦੇ ਕੇ ਲੱਗੇ ਪਏ?
ਨਿਰਨੇ ਕਾਲਜ ਦਾ ਚੱਲਦਾ ਉਰੇ
ਕੌਣ
ਸਵੇਰ ਦੇ ਚੱਲਦੇ ਸਾਢੇ ਕੁ ਪੰਜ ਘੰਟੇ ਹੋ ਗਏ ਚੱਲਦੇ ਨੂੰ।
ਉਰੇ ਛੇ ਪੁਆਇੰਟ ਪੰਜ
ਬਿੰਦਰ ਨੇ ਬਿੰਦਰ ਲੱਗਿਆ ਵਾ ਪਹਿਲਾਂ।
ਨਾ ਬਿੰਦਰ ਦਾ ਡੇਢ ਕੁ ਘੰਟਾ ਹੋਇਆ, ਦੋ ਘੰਟੇ।
ਹਾਂ, ਅੱਛਾ ਤੂੰ ਖੜਾ ਗਿਆ ਤਾਂ ਫਿਰ ਜਦ ਉੱਥੇ ਗਿਆ ਤਾਂ
ਜਾਂ ਬਿੰਦਰ ਦਾ ਲਾ ਇਹ ਲਾਤਾ ਤਾ
ਇਹ ਲਾਤ ਤਾਂ
ਖੜ ਨਹੀਂ ਨਾ
ਬਿੰਦਰ ਦਾ ਖੜ ਗਿਆ ਹੱਥ।
ਆ ਪੂਰਾ ਚੱਲ ਪਿਆ ਵੀ
ਚੱਲ ਵਧੀਆ ਵਧੀਆ।
ਚੱਲ ਪੂਗਾ ਦੋ ਚਾਰ ਕਿੱਲੇ ਹੋਰ ਕਰ, ਦੋ ਕੁ ਕਿੱਲੇ ਹੋਰ ਲਾ।
ਨਾ ਨਾ ਲੋੜ ਹੀ ਨਹੀਂ, ਓਕੇ
ਹੁਣ ਚੱਲਦਾ, ਹੁਣ ਹੋਰ ਕਿੱਕਣਾ ਚੱਲੂਗਾ ਹੁਣ?
ਹੋ ਗਿਆ ਕਹਿਣਾ ਹੁਣ ਆਪ ਧੱਕਾ ਲਾਉਣ ਲੱਗ ਜਾਵੇ, ਉਹ ਥੱਲੇ ਉਤਰ ਕੇ ਧੱਕਾ ਲਾਉਣ ਲੱਗ ਜਾਵੇ ਉਹਨੂੰ।
ਚੱਲਦਾ ਹੈਗਾ ਉਹ।
ਓਕੇ ਰਿਪੋਰਟ ਆ।
ਬਸ।
ਉਹ ਹੁਣ ਜੂ ਜੂ ਚੱਲੀ ਜਾਣਾ, ਹੱਥ ਖੁੱਲੀ ਜਾਂਦਾ ਬੰਦੇ ਦਾ ਬਸ।
ਮੈਂ ਉਹਨੂੰ ਮਾੜਾ ਜਿਹਾ ਓਏ ਜੀਰੋ ਦਾ ਕੋਈ ਔਖਾ ਨਹੀਂ ਹੈਗਾ ਕੰਮ, ਪੱਧਰੇ ਦਾ ਵੀ ਕੋਈ ਔਖਾ ਨਹੀਂ।
ਇੱਕ ਅੱਧਾ ਗੇੜਾ।
ਜਾਂ ਪਾੜ ਸੁਣ ਤਾਂ ਲੈ ਮੇਰੀ ਗੱਲ, ਪਾੜ ਵਜਾ ਪਾਉਣੀ ਆ ਨਾ ਤੈਂ, ਪਹਿਲਾਂ ਗੱਲ ਸੁਣ ਲਿਆ ਕਰ ਮੇਰੀ ਗੱਲ।
ਆਹੋ ਪੱਧਰਾ ਹੀ ਕਰਤਾ, ਤੀਹ ਵਾਰ ਮਾਰਤਾ ਬਸ।
ਇੱਕ ਤਾਂ ਟੋਕ ਟਕਈਏ ਦੀ ਬਹੁਤ ਮਾੜੀ ਆਦਤ ਹੈ ਇਹਨੂੰ।
ਚੱਲ ਚੱਲ ਤੂੰ ਜਾਰੀ ਰੱਖ।
ਬਿੰਦਰ ਨੂੰ ਜਦ ਤੈਂ ਹੁਣ ਪੱਧਰਾ ਕਰਨਾ ਨਾ ਵੀ ਜੇ ਸ਼ੁਰੂ ਖੇਤ ਚ ਬਾੜਨਾ ਹੀ ਬਾੜਨਾ, ਇਹਨੂੰ ਜਾ ਬਿਠਾ ਕੇ ਸਾਈਡ 'ਤੇ ਬਹਿ ਕੇ ਇੱਕ ਪਾੜ ਪਵਾ ਦੇ ਇਹਦੇ,
ਇੱਕ ਨੇ ਇੱਕ ਨਹੀਂ ਕਰਿਆ, ਇੱਕ ਨਹੀਂ ਕਰਿਆ ਉਹਨੇ ਨਾਲੇ ਬਿਠਾ ਲਿਆ ਮੈਂ ਤਾਂ ਜਦ ਪਹਿਲਾਂ।
ਉਹਨੂੰ ਟਰੈਕਟਰ ਫੜਾ, ਆਪ ਸਾਈਡ 'ਤੇ ਬੈਠ।
ਆਹੋ ਆਹੋ, ਇੱਕ ਨਹੀਂ ਤਾਂ ਮਾਂ
ਫੇਰ ਠੀਕ ਆ, ਫੇਰ ਪੱਪੂ ਪਾਸ ਆ।
ਯਾਰ ਉਹਨੂੰ ਸਿੱਖਣਾ ਔਖਾ ਜਿਹੜੇ ਬੰਦੇ ਨੇ ਚਲਾਇਆ ਨੀ ਟਰੈਕਟਰ ਕਦੇ। ਜਿਹੜਾ ਟਰੈਕਟਰ ਚੱਲਣ ਤਾਂ ਆਪੇ ਪਤਾ ਲੱਗ ਜਾਂਦਾ ਫਿਰ ਅੱਖ ਦੇ ਇਸ਼ਾਰੇ ਨਾਲ, ਜਿਵੇਂ ਕਹਿੰਦਾ ਤਾਂ ਵੀ ਪਤਾ ਲੱਗ ਜਾਂਦਾ ਵੀ ਉਹ ਖੁੰਝਾ ਸਰਦਾਰ ਜੀ ਫਰਕ ਆ, ਉੱਥੇ ਜਾਣਾ ਹੀ ਹੈ ਮਿੱਟੀ।
ਕੌਣ ਕਹਿੰਦਾ ਸਰਦਾਰ ਜੀ?
ਆ ਬੈਠਾ ਇੱਧਰ।
ਆ ਦੇਖ ਲਓ ਹੁਣ ਆ ਬੈਠਾ ਹੋ ਗਿਆ, ਹੁਣ ਆ ਬੈਠਾ ਹੋ
ਸਰਦਾਰ ਜੀ, ਸਰਦਾਰ ਜੀ।
ਸਿੱਖ ਸੁੱਖ ਲਿਆ ਕੋਈ ਉਸਤਾਦ ਜੀ, ਉਸਤਾਦ ਜੀ ਕੈਂਸਲ।
ਗਿਆ। ਕੌਣ?
ਉਸਤਾਦ ਜੀ ਯਾਰ।
ਸਿੱਖ ਲਿਆ ਉਸਤਾਦ ਜੀ ਕੈਂਸਲ। ਆ ਬੈਠਾ, ਆ ਬੈਠਾ।
ਆਪਾਂ ਨੇ ਆਪਾਂ ਨੇ ਆਪਣਾ ਚੇਲਾ ਛੱਡਤਾ।
ਓਏ ਪੱਕੀ ਗੱਲ ਓਏ, ਓਏ ਮੇਰੀ ਗੱਲ ਸੁਣ, ਪੱਕੀ ਗੱਲ ਆ। ਕਹਿੰਦਾ ਉਸਤਾਦ ਤੇ ਭਾਰੇ ਚੱਲੇ ਦੇ ਆ, ਉਹੀ ਕੰਮ ਹੋਇਆ ਪਿਆ।
ਹੋ ਗਿਆ, ਬਦਲ ਗਏ ਬਿਆਨੇ
ਉਹ ਕਹਿੰਦਾ ਨਹੀਂ ਤਾਂ
ਉਹ ਨਹੀਂ ਬਦਲਿਆ ਯਾਰ, ਮੇਰਾ ਉਸਤਾਦ ਹੈ ਇਹ।
ਬਦਲ ਗਏ। ਓਏ ਚਾਚੇ, ਇੱਕ ਦਿਨ ਮੈਂ ਆਇਆ ਉਧਰ, ਉਧਰ ਦੇ ਬਾਅਦ ਇਹ ਦੋ ਤਿੰਨ ਦੇ ਮਾਰਿਆ, ਕਾਲੇ ਦੇ ਮਾਰਿਆ, ਬਿਆਨ ਹੀ ਬਦਲ ਗਏ ਬੰਦੇ ਦੇ। ਨਹੀਂ ਤੁਸੀਂ ਕੌਣ
ਉਹ ਮੰਗੂ ਬਿੱਲੀ ਮੰਗੂ ਇੱਕ ਗੁਣ ਉਹ ਕਰ ਕਰ ਲੈ ਕਰ।
ਕਰਿਆ ਵਿਆ? ਉਹ ਤਾਂ ਦਿੱਤਾ ਹੀ ਨਹੀਂ, ਉਹ ਤਾਂ ਹਜੇ ਦਿੱਤਾ ਹੀ ਨਹੀਂ।
ਉਹ ਗੁਣ ਨਾ ਦੇ ਕੇ ਇੱਕ ਰੱਖ ਲੈ ਕਰ ਗੁਣ।
ਉਹ ਫਿਰ ਉਸਤਾਦ ਤੇ ਕਿਹਾ ਪੈਰ ਪਗਵਾੜੀ ਮਾਰ ਲਈ ਆਪਣੇ ਆਪ, ਉਹ ਗੁਣ ਨਹੀਂ ਦਿੱਤਾ ਇਹਨੂੰ ਹਜੇ। ਉਹ ਮੇਨ ਆ ਹਜੇ, ਇਹਨੂੰ ਉਹ ਪਿਆ ਨਹੀਂ।
ਪਤਾ ਪਤਾ ਸ਼ਾਮ ਤੱਕ ਫੇਰ ਬਣਾਉਣਾ ਸੀਗਾ।
ਹਾਂ
ਓਏ ਹੈ ਦਲਵੀਰ, ਉਹ ਹਜੇ ਇਹਨੂੰ ਖੇਤ ਨਹੀਂ ਮਿਲਿਆ ਜਿਹੜਾ ਇਹਨੂੰ ਗੁਣ ਦੇਣਾ ਏ।
ਹਾਂਜੀ।
ਇਹਦਾ ਹਜੇ ਆ ਮਿਲੇ ਆ ਵੀ ਇਹਦਾ ਬਾਈ ਵਾਲੇ ਖੇਤ ਆ, ਇਹਦੇ ਨਾਲ ਚੱਲਦਾ ਕੰਮ। ਉਹ ਖੇਤ ਤੈਨੂੰ ਦਵਾਉਣਾ ਕਿਤੇ, ਫੇਰ ਦੱਸੀ ਫੇਰ ਹੈ
ਫੇਰ ਬਾਈ ਉਹ ਮਿਸਤਰੀ ਸੱਚਾ ਤਾਂ, ਉਹ ਮਿਸਤਰੀ ਸੱਚਾ ਤਾਂ।
ਕਿਹੜਾ?
ਹੁਣ ਤੁਹਾਨੂੰ ਸ਼ੁਰੂ ਤੋਂ ਦੱਸਾਂ ਗੱਲ ਨਾ ਭਾਈ, ਸਾਡੇ ਪਿੰਡ ਉਰੇ ਬਣਾਇਆ ਤਾਂ ਕਿਸੇ ਨੇ ਬਾਹਰ ਅੰਦਰ ਤੇ ਬਾਹਰ ਕਢਾਇਆ ਤਾਂ ਲੈਟਰਿੰਗ ਬਾਥਰੂਮ, ਕੰਮ ਚਲੇਗਾ ਸਿਰੇ, ਉਹ ਬੰਦੇ ਲੱਗੇ ਹੇਠ ਉੱਪਰ ਕਰਨ ਪੈਸਿਆਂ ਨੂੰ।
ਦੱਸ ਦੇ। ਹਾਂ ਹੂੰ
ਹੂੰ ਹਾਂ
ਹੈ ਚਾਚੇ, ਚਾਚੇ ਨੂੰ ਤਾਂ ਪਤਾ ਹੋਣਾ, ਚਾਚੇ ਨਹੀਂ ਹੱਸਦੇ ਆ। ਉਹ ਹੇਠ ਉੱਪਰ ਲੱਗ ਗਿਆ ਬੰਦਾ ਕਰਨ ਪੈਸਿਆਂ ਨੂੰ ਵੀ ਨਹੀਂ ਇੰਨੇ ਨਹੀਂ ਇੰਨੇ ਚ ਗੱਲ ਆ। ਹੁਣ ਤੁਹਾਨੂੰ ਪਤਾ ਮਿਸਤਰੀ ਪੂਰਾ ਕੱਢੀ ਤਾਂ ਜਿਹੜੀ ਸੀਟ ਨਹੀਂ ਹੁੰਦੀ ਉਹਨੂੰ ਐ ਨਹੀਂ ਪੈ ਪੈਂਦਾ, ਉਹ ਸਿੱਧਾ ਹੀ ਪਾ ਗਿਆ।
ਹੂੰ ਫੇਰ
ਫੇਰ ਫੇਰ ਤੁਹਾਨੂੰ ਪਤਾ ਹੀ ਆ ਕਿਹੜਾ ਪਤਾ ਨਹੀਂ ਸਿੱਟੇ
ਜਿਹੜਾ ਅੰਮ ਦੇ ਮੂੰਹ ਪਰ ਪਾਣੀ
ਅੰਬ ਤੇ ਗਿਆ।
ਤਾਂ ਹੀ ਤੈਨੂੰ ਕਹਿ, ਤੈਨੂੰ ਕਹੀ ਤਾਂ ਜਾਂਦੇ ਮਾੜਾ ਮੋਟਾ ਰੱਖ ਲੈ ਕਰ।
ਰੱਖਿਆ ਪਿਆ
ਹਾਂ, ਉਹ ਕਹਿੰਦੇ ਬਾਈ ਪੈਸੇ ਪੂਰੇ ਲੈ ਨਹੀਂ ਆ ਕੇ ਹੁੰਦਾ ਤਾਂ ਕਰਦੇ ਲੋਟ,
ਉਹ ਥੱਲੇ ਦਾ ਬੈਂਡ ਪਾ ਗਿਆ, ਉਹ ਪਾਇਆ ਹੀ ਨਹੀਂ ਹੈਗਾ।
ਸਿੱਧਾ ਹੀ ਬਾਤ ਆ ਵਿੱਚ।
ਪਾਣੀ ਆਇਆ ਕਰੇ ਉੱਪਰ।
ਹਾਂ, ਹੁਣ ਜੇ ਕਿਤੇ ਸੀਮਿੰਟ ਘੱਟ ਲਾਇਆ ਵਾ ਛੱਡ ਜਾਂਦਾ, ਉਹ ਤਾਂ ਉਹਨੇ ਆਪ ਹੀ ਲਾ ਦੇਣਾ ਤਾਂ ਉਹਨੇ ਜੜ ਤੇ ਛੱਡਿਆ ਕੰਮ ਵੀ ਲੈ ਪੱਟ ਲਿਓ ਹੁਣ।
ਉਹ ਮੇਜ਼ੀ ਦਾ ਹੱਥ ਮਾ ਗੁਣ ਹੁੰਦਾ ਹੈ ਵੀ ਆਹ ਗੁਣ ਨਹੀਂ ਦੇਣਾ ਇਹਨੂੰ ਹਲੇ, ਹੈ ਕਿ ਨਹੀਂ?
ਅੱਛਾ, ਇਹ ਤੈਨੂੰ ਇਹ ਤੈਨੂੰ ਸਮਝਾ ਰਿਹਾ ਮੈਂ ਵੀ ਇਹ ਨਾ ਕਿਤੇ ਪੈ ਬੈੱਡ ਦੀ ਜਗ੍ਹਾ ਸਿੱਧਾ ਹੀ ਆ ਜਾਵੇ।
ਚਾਚੇ ਇੱਕ ਗੱਲ ਆ, ਇਹਦਾ ਫੇਰ ਦੇਖ ਲੈ ਚਿੱਟੇ ਤੇਰੇ ਪਰੇ ਬੈਠੇ ਆ।
ਹੋਰ
ਪਰ ਇੱਕ ਹੋਰ ਆ ਬਾਈ, ਇਹਦੇ ਰਾਂਬਾ ਵੀ ਆ ਲਿਆ ਮੈਨੂੰ ਅਛਵੀਰ ਦਾ।
ਜਾਣਾ ਪੈ ਹੂੰ ਹੂੰ
ਕਹਿੰਦੇ ਤੁਸੀਂ ਕਾਹਦੇ ਵਾਸਤੇ ਕਰਦੇ ਕਿ ਪਾਣੀ ਆਹ ਪੱਧਰਾ?
ਹੂੰ
ਹਾਂ
ਮੈਂ ਕਿਹਾ ਬਾਈ ਜ਼ੀਰੋ ਵੀ ਪਾਣੀ ਖੜਾ ਖੜਾਉਣ ਵਾਸਤੇ।
ਹਾਂ,
ਅਰੇ ਪਾਣੀ ਛੱਡਿਆ, ਪਾਣੀ ਸਾਰੇ ਚ ਘੁੰਮ ਕੇ ਕਹਿੰਦਾ ਪਾਣੀ ਹੈ ਨਹੀਂ ਖੇਤ ਚ।
ਕੌਣ
ਹਾਰੀ ਸਾਰੇ ਮੈਂ ਘੁੰਮ ਗਿਆ, ਹਾਰੀ ਹੈ ਨਹੀਂ ਇਹ ਤਾਂ
ਲੈਟਰ ਬਾਦ ਹੋਊਗਾ ਥੱਲੇ।
ਪਾਣੀ ਦਾ ਧਰਦੇ ਪੀਣਾ ਹੀ ਆ।
ਪਾਣੀ ਤਾਂ ਪੀਣਾ ਹੀ ਉਹਨੇ।
ਤੂੰ ਪਾਣੀ ਖੜਾ ਕੇ ਦੇਖੀ, ਪਾਣੀ ਖੜਦਾ ਖੜਦਾ ਜਾਂ ਨਹੀਂ?
ਖੜਾ ਆਖੇ ਤੇ ਤਰਪਾਲਾ ਪਾ ਲਓ, ਮੈਂ ਤਾਂ ਖੜ ਜੂਗਾ।
ਹਾਂ,
ਉਹਨੂੰ ਛੇੜਦਾ ਮੈਂ ਵੀ ਪਾਣੀ ਕਢਾਉਣ ਵਾਸਤੇ ਕਰਦੇ ਆਪਾਂ ਤਾਂ।
ਚੱਲ ਚੱਲ
ਬਾਰਾਂ ਵੱਜ ਗਏ ਹੈ।
ਚੱਲ ਵਧੀਆ ਯਾਰ, ਹੁਣ ਲੱਗ ਗਿਆ ਆਪਣਾ ਭਾਦਾ ਨੜਦਾ ਫਰੀ ਆ।
ਹੋਰ ਹੋਰ
ਚਾਚੇ ਮੈਂ ਇਹਨੂੰ ਤਾਂ ਹੀ ਮੈਂ ਪਹਿਲੇ ਦਿਨ ਹੀ ਦੇਖ ਲਿਆ ਤਾ, ਜੇ ਨਾ ਮੈਂ ਆਈ ਜਾਂਦਾ ਇਹਦੇ ਕੋਲ ਇਹ ਸਿੱਖ ਨਹੀਂ ਸਕਦਾ ਤਾ ਜਿਹੜੇ ਇਹਦੇ ਹਾਲ ਤੇ।
ਹੂੰ।
ਹਾਂ ਡਰੀ ਜਾਂਦਾ ਇਹ, ਹਾਏ ਹਾਏ
ਉਹ ਪਹਿਲੇ ਪਹਿਲੇ ਹੀ ਇੱਕੜੇ ਹੁੰਦਾ, ਪਹਿਲੀ ਵਾਰ ਪਤਾ ਨਹੀਂ ਲੱਗਦਾ ਯਾਰ।
ਉਹ ਨਹੀਂ ਉਹੀ ਡਰੀ ਜਾਂਦਾ ਤਾਂ ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਆਪ ਫਿੱਟ ਕਰਨਾ ਸਿੱਖ, ਇਹਨੇ ਫਿੱਟੇ ਨਹੀਂ ਕਰਨਾ ਤਾਂ ਮੈਨੂੰ।
ਚਾਚੇ ਹੁਣ ਤੂੰ ਮੈਨੂੰ ਐਂ ਦੱਸ ਯਾਰ, ਇਹਦੇ ਨਾਲ ਤਾਂ ਮੈਂ ਬਣਾਤੀ ਜਾਂ ਮਿੱਟੀ ਮੈਂ ਝਾੜ ਦਵਾਂ, ਇਹ ਗਿਰੂ ਗੁਰੂ ਤਾਂ ਨਹੀਂ ਜੜਾਂ ਦੇ ਉੱਪਰ?
ਹਾਂ ਹੂੰ ਹੂੰ ਝਾੜਨੀ ਜ਼ਰੂਰ ਆਇਆ ਤੁਸੀਂ।
ਮੈਂ ਕਿਹਾ ਚੱਲ ਪਾਣੀ ਕੋਲ ਜੇ ਲੈ ਜੇ
ਉਹ ਡਾਲਾ ਇੱਧਰ ਕਾਹ ਦੇਖ, ਇੱਧਰ ਤਕੜੀ ਹੈ, ਆਹ ਰੌ ਤਕੜੀ ਲਾ ਦੋ।
ਬਸ।
ਆਹ ਨੱਕਾ ਪੈਂਦਾ, ਭਰ ਕੇ ਖੜਾ ਰੱਖੋ ਦੋ ਤਿੰਨ ਦਿਨ ਇਹਨੂੰ, ਇੰਨੇ ਸਾਰੇ ਨੂੰ ਸਲਾਬਾ ਚੜ ਜਾਣਾ ਇਹਨੂੰ।
ਹੂੰ ਆਹੋ ਜਾਂ ਵਧੀਆ ਨਾਲੇ।
ਮਿੱਟੀ ਝਾੜਨ ਦੀ ਲੋੜ ਨਹੀਂ, ਲੋੜ ਹੀ ਨਹੀਂ। ਹੋਰ ਕਿਆ,
ਹੂੰ ਕੱਲ ਕਿ ਯਾਰ ਰਾਤ ਨਹੀਂ ਨੇਰੀ ਆਈ, ਬਹੁਤ ਨੁਕਸਾਨ ਕਰਿਆ, ਅੰਬੀਆਂ ਬਹੁਤ
ਨਾਲੇ ਇਹਦਾ ਜਿਹੜਾ ਡੂੰਘੇ ਰੱਖਦੀਆਂ ਕੀ ਕਰਤਾ।
ਅੰਬੀਆਂ ਬਹੁਤ ਝਾੜੀ।
ਝੜ ਕੇ ਚਾਚਾ ਲੈ ਕੇ ਆ ਤੇ ਪਈਆਂ ਆ ਦੇ।
ਉਹ ਮੇਰਾ ਫਾਇਦਾ ਕਰਤਾ ਇਹਦੇ ਨੁਕਸਾਨ ਹੋਇਆ, ਮੇਰਾ ਫਾਇਦਾ ਕਰਤਾ। ਘਰ ਦੇ ਕਹਿੰਦੇ ਯਾਰ ਨਹੀਂ ਹੈਗਾ, ਮੈਂ ਕੋਈ ਨਾ ਅੰਬੀਆਂ ਬਣਨੇ ਵਾਲੀਆਂ ਹੀ ਐ।
ਹਾਂ ਚਾਚੇ ਨਾਲ ਨਹੀਂ ਮੈਨੂੰ ਲੱਗਦਾ ਕਰ ਲਿਆਂਦੀ ਨੇਰੀ ਯਾਰ।
ਮਿੱਠੀਆਂ ਵੀ ਵੀ ਅਚਾਰ ਨਾਲ ਵੀ ਨਹੀਂ ਇਹ,
ਹੈ
ਇਹ ਕੱਚੀ ਉਹ ਖਾ ਜਾ ਚਾਹੇ, ਮੈਂ ਇਹਨੂੰ ਦੱਸਿਆ
ਚਟਨੀ ਵਾਲੀਆਂ ਵੀ ਹੈ,
ਮੈਂ ਖਾਧੀ ਸੜੀ ਕੱਚੀ ਪੱਕੀ ਮਿੱਠੀ ਪਈ ਐ।
ਚਾਚੇ ਨੂੰ ਕੱਚੀ ਉਹ ਖਾ ਜਾ।
ਚਟਨੀ ਵਾਲੀਆਂ ਵੀ ਹੈ ਇਹ।
ਗੁਠਲੀ ਕਿੰਨੀ ਕੁ ਦੀ ਦੱਸ, ਇੰਨੀ ਕੀ ਗੁਠਲੀ ਦੀ
ਹੋਰ ਮਿੱਠੀ ਪਈ ਅੰਬ ਹੈ।
ਇਹ ਅੰਬੀ ਅੱਜ ਉਹ ਵਾਲੀ ਹੈ, ਇਹ ਚਟਨੀ ਵਾਲੀ ਅੰਬੀ ਹੈ, ਇਹ ਅਚਾਰ ਵਾਲੀ ਨਹੀਂ।
ਇਹ ਬਾਈ ਲੰਗੜਾ ਅੰਬਾ, ਇਹ ਅੰਬੀ ਐਡੀ ਹੋਣੀ ਇਹਦੀ।
ਚਟਨੀ ਪਾਈ ਦੇਖੀ ਤੂੰ, ਚਟਨੀ ਸਵਾਦ ਬਣ ਗਈ ਪੂਰੀ ਐ, ਅਚਾਰ ਮਿੱਠ ਮਿੱਠਾ ਮਿੱਠਾ ਹੋ ਜਾਣਾ।
ਹਾਂ
ਆਹ ਹੋ ਗਿਆ ਕੰਮ ਬੜੇ ਵੇ ਆ।
ਮੈਂ ਬਾਹਰ ਖੇਤ ਟਰੈਕਟਰ ਲੈਣ ਚੱਲਿਆ ਤਾ, ਮੈਂ ਕਹਿੰਦਾ ਬਾਥਰੂਮ
ਬਾਦੇ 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 ਹੁਣ ਤੇਰਾ ਡੈਡੀ ਦਾ ਫਿਰਦਾ ਭਾਈ ਸ਼ਿਮਲੇ 'ਚ, ਠੰਡੀ ਜਗ੍ਹਾ।
ਮੋਟਰ ਪਰ ਆ ਗਏ, ਜਿਹੜੀ ਆਪਾਂ ਸਵੇਰੇ ਮੋਟਰ ਕੱਢ ਕੇ ਲਿਆਏ ਆ, ਉਹਦੀ
ਸਾਡੇ ਇਹਦੇ ਨਾਲ ਵੀ ਮਾੜਾ ਹੋਣਾ। ਕਦੇ ਕਦੇ ਕੱਢੀ ਉਹਨੂੰ।
ਇਹ ਲਿਆ
ਡਿਲੀਵਰੀ ਪਾਉਣ ਲੱਗੇ ਆ ਆਪਣੇ। ਪਹਿਲਾਂ ਲੋਹੇ ਦੀ ਪਾਈਪ ਦੀ ਪਿੰਡ ਵਾਲੀ ਭਰਾ ਦੇਖ ਯਾਰ ਦਿਖਾ ਦੇ ਉਹਦੀ ਲੱਗੀ ਵੀ ਯਾਰ ਦਿਖਾ ਸੋਰਾ ਕਿੰਨਾ ਲੱਗਿਆ ਵਾ
ਬਾਅਦ ਚ ਜਦੇ ਕੱਢ ਲਈ ਦੀ ਜਾਂ ਛੇ ਮਹੀਨੇ ਬਾਅਦ ਮੁੜ ਕੇ ਗੱਲ ਕੱਢੀ ਆ ਉਹ। ਉਹ ਤਾਂ ਜਦੇ ਕੱਢ ਲਈ ਮਹੀਨੇ ਦੋ ਮਹੀਨੇ ਬਾਅਦ।
ਯਾਰ
ਉਹਦੀ ਖਰਾਬ ਹੋਈ ਵੀ ਉਹਦੇ।
ਲੋ ਜੀ, ਕਦੇ ਵੀ ਟੁੱਟ ਸਕਦੀ ਸੀ ਇਹ ਤਾਂ।
ਲੋਹੇ ਦੀ ਥੋੜੀ
ਤੇ ਹੁਣ ਬਾਪੂ ਦੱਸੂਗਾ ਬਾਕੀ ਤੁਹਾਨੂੰ।
ਉਹਦੇ ਵੀ ਲਗਾ ਲਈ।
ਬਾਕੀ ਦੀ ਕਾਰਵਾਈ ਬਾਪੂ ਤੇ।
ਤੇ ਜਦੇ ਖੋਲ ਲਈ ਛੇ ਮਹੀਨੇ ਦੇ ਵਿੱਚੇ ਵਿੱਚ।
ਹੈ
ਚਾਚੇ ਸਵੇਰ ਦੀ ਚੈਨ ਕੁੱਪੀ ਫੜੀ ਬੈਠਾ ਤੂੰ
ਅੱਜ ਸਵੇਰ ਤੇ ਮੋਟਰਾਂ ਕੱਢਣੇ, ਮੇਰੇ ਕੋਲ ਕੱਢ ਲੈ ਕੋਈ ਪਾ ਲਾ, ਆਈ ਕੰਮ ਪਰ
ਤੇ ਵਾਲੀ ਉਧਰ ਜਿੱਤੇ ਦੀ ਵੀ,
ਹੈ
ਹੈ।
ਜਿੱਤੇ ਵਾਲੀ ਵੀ ਕੱਟੀਆਂ ਪਈਆਂ ਵੀ ਆ।
ਮੇਰਾ ਦੇਖਣੇ ਚਾਹੀਦੀ ਸਾੜੀ ਤਾਂ ਪਾਣੀ ਵਿੱਚ ਕਰਨ ਲੱਗ ਗਿਆ ਤਾਂ ਮੋਟਰ ਦਾ ਇਹਦਾ।
ਬਸ।
ਹੂੰ
ਅੱਛਾ
ਕਿਆ ਤੇ ਦੇਖੀ ਅਸੀਂ ਥੱਲੇ ਆਏ ਵਾ ਹੁਣ, ਅੱਜ ਤਾਂ ਦੀਨ ਹੈ
ਹਾਂਜੀ ਜੱਗਾ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੁਣ ਤਾਂ ਦੋ ਦਿਨ ਹੋ ਗਏ ਚਾਚੇ ਨਾਲ ਮੋਟਰਾਂ ਕੱਢਣ ਪਰ ਲੱਗੇ ਹੋਏ ਆ, ਮੋਟਰਾਂ ਕੱਢਣ ਪਰੇ ਲੱਗੇ ਹੋਏ ਆ।
ਹਾਂ ਹਾਂ
ਚਾਰ ਪੰਜ ਦਿਨ ਹੋ ਗਏ ਇਹੀ ਕੰਮ ਪਰ ਹੈ, ਕੋਈ ਕੱਢ ਲੈ ਕੋਈ ਪਾ ਲਾ।
ਹਾਂ ਉਹੀ ਗੱਲ ਆ,
ਕੱਢਣੇ ਭਰੇ ਆ, ਪਾਉਣੇ ਪਰ ਤਾਂ ਦੇਖੀ ਨਹੀਂ।
ਆ ਕਰਨਾ ਇੱਧਰ ਨਾਲ ਆ ਪਾਉਣੀ ਹੈ ਕੱਢ ਕੇ,
ਹਾਂ
ਆ ਕੱਢ ਕੇ ਪਾਉਣੀ ਹੈ। ਪਹਿਲਾਂ ਪਹਿਲਾਂ ਦੇਖ ਲਈਏ ਹੁਣ ਧੰਨਾ ਤੇ।
ਹੋਰ ਆਹੋ ਠੀਕ ਆ।
ਪੰਮੇ ਤੂੰ ਵੀ ਦੇਖ ਲੈ,
ਹੁਣ ਤਾਂ ਜਦੋਂ ਗਿਰੂਗੀ ਉਤਰੇ ਦੇਖਾਂਗੇ।
ਉੱਧਰ ਦੇਖੂਗੇ।
ਹੱਥ ਲੱਗੇ ਤੇ ਫਿਰ ਪਤਾ ਲੱਗਦਾ।
ਆ ਆਹ ਦੇਖ ਟੋਟਾ ਜਮਾਂ ਹੀ ਖਾ ਲਿਆ ਉੱਪਰ ਲਾਓ, ਜਮਾਂ ਹੀ ਖਾ ਲਿਆ।
ਹੂੰ ਹਾਂ
ਚੱਲ ਇਹ ਇਹ ਵੀ ਗੌਰ ਹੋ ਗਈ।
ਹਾਂ
ਗੌਰ ਕਹਿਣਾ ਨੂੰ ਮਿਲ ਗਿਆ
ਕਿਆ ਕਹਿੰਦੇ, ਕਿਆ ਮਿਲ ਗਿਆ?
ਉਹ ਪੈਪ।
ਤੇਰਾ ਕੱਪਾ ਮਿਲ ਗਿਆ।
ਹਾਂ ਪਲਾਸਟਿਕ ਵਾਲਾ ਵੀ
ਹੋਰ ਕਿਆ ਮਿਲ ਗਿਆ ਤੁਹਾਨੂੰ? ਜੱਟਾਂ ਨੂੰ ਹੋਰ ਕਿਆ ਮਿਲਣਾ।
ਇੱਧਰ ਗੱਲ ਆ ਬੰਮੇ, ਤੂੰ ਆ ਜਾ।
ਹੂੰ ਜਾਣਾ।
ਤੈਨੂੰ ਤਾਂ ਤੈਨੂੰ ਅਸੀਂ ਕਹਿੰਦੇ ਨੇ।
ਆ ਜਾ, ਹੁਣ ਨਹੀਂ ਮੱਛਰ ਆਏਗਾ, ਹੁਣ ਤਾਂ ਇੱਕਣਾ ਹੀ ਹੈ। ਹੁਣ ਮੱਛਰ ਫੂਕਤਾ ਤੂੰ ਪਤਾ ਖੁੱਲ ਗਿਆ ਬੰਮੇ,
ਉਹ ਖੋਲੇ ਆ, ਇਹ ਖੁੱਲ ਗਏ ਕਿੱਥੇ?
ਖੁੱਲ ਗਏ।
ਆ ਆ ਲੱਗ ਲਵਾ ਲੱਗ ਜਾਣੀ। ਇਹਨੇ ਖੁੱਲ ਗਏ। ਪਾਣੀ ਵਾਲੇ ਨਟ ਦਾ ਖੁੱਲ ਜਾਂਦੇ ਹੁੰਦੇ ਆ।
ਹੂੰ
ਲੇਜ਼ਰ ਮਾਰ ਕੇ ਹੁਣੀ ਆਇਆ ਨਾ
ਕੌਣ
ਆਰਸੀ ਆਇਆ ਉੱਤੀ ਪੈ ਗਿਆ ਇਹ।
ਹਰਸ਼ਵੀਰ।
ਲੈ ਆ ਕੇ ਜੱਦਾ ਹੀ ਪਿਆ ਘਰਾੜੇ ਮਾਰਦਾ। ਮੈਂ ਭਈਏ ਦਾ ਲਿਆ, ਭਈਏ ਫੋਨ ਕਰਦੇ ਦਰਿਆ ਤੇ ਕੋਲ ਤੇ।
ਹਾਂ ਹਾਂ
ਮੈਂ ਕਿਹਾ ਲਿਆ, ਕਹਿੰਦਾ ਸਰਦਾਰ ਗੁੰਗਾ ਗੁੰਗੇ ਨੂੰ ਸੁਣਦਾ ਸਾਲੇ ਦਾ ਮਾਰਤਾ।
<laughs>
ਪਾਣੀ ਪੂਣੀ ਹੈਗਾ ਇਹਨਾਂ ਨੂੰ ਉੱਥੇ ਪੀਣੇ ਨੂੰ?
ਪਾਣੀ ਵਾਧੂ ਹੈ, ਚੌਵੀ ਘੰਟੇ ਟੁੱਟੀ ਹੈ ਉੱਥੇ, ਜਦ ਮਰਜ਼ੀ ਚਲਾ ਲਾ।
ਹਾਂ ਉੱਥੇ ਤਾਂ ਹੈਗੇ।
ਮੋਟਰ ਦਾ ਪਾਣੀ ਤਾਂ ਪੀਤਾ ਹੀ ਨਹੀਂ, ਲਾਈਟ ਲੈ ਗਈ ਸੀ ਸ਼ਾਮ ਥਾਈ।
ਹੂੰ
ਕਹਿੰਦੇ ਸਰਦਾਰ ਜੀ ਟੂਟੀ ਦਾ ਪਾਣੀ ਸਵਾਦ ਹੈ। ਮੈਂ ਟੂਟੀ ਵੀ ਕੋਲੇ, ਟੂਟੀ ਦਾ ਪੀ ਲਓ।
ਹਰਸ਼ ਵੀ ਕਿੱਥੇ ਨੂੰ ਗਿਆ?
ਨਹੀਂ, ਦਰਿਆ ਨੇੜੇ ਆ ਵੇ, ਪਾਈਪ ਪਵਾ ਦਿੰਦੇ ਕੋਈ।
ਨਹੀਂ ਦਰਿਆ ਚੜਾ ਦੇ ਕਰ।
ਨੰਡਾ ਆਇਆ, ਤਾਰੀ ਲਾਇਆ।
ਹੋਰ।
ਅਸੀਂ ਵੀ ਪਾਣੀ ਲੈਣ ਗਏ।
ਕੱਲ ਨੂੰ ਨਿਬੜ ਜਾਣਾ ਮੰਡ ਚ ਸਾਰੀਆਂ ਬੱਟਾਂ ਦਾ, ਖਾਲਾ ਖੂਲਾ ਸਾਰੀਆਂ ਸਾਈਡਾਂ ਸੁੱਡਾ ਘੜਿਆ ਏ, ਵਿਚਾਲੇ ਮਿੱਟੀ ਲਾ ਬੱਟਾਂ ਪਰ ਰਹਿੰਦੀ ਬੰਮਣ ਨਹੀਂ ਲਾਉਣੇ ਨੂੰ।
ਅੱਛਾ, ਸਿੱਧੀ ਬਿਜਾਈ ਕਰਨੀ ਹੈ, ਸਿੱਧੀ ਬਿਜਾਈ ਕਰਨੀ ਹੈ।
ਸਿੱਧੀ ਨਹੀਂ ਹੁਣ ਕਰਾ ਨਹੀਂ ਮਾਰਨਾ, ਪਹਿਲਾਂ ਪਹਿਲਾਂ ਪਾ ਦਈਏ।
ਕੰਮ ਨੇੜੇ ਚ ਆ ਬਾਈ, ਹੁਣ ਵੀਹ ਦਿਨ ਤਾਂ ਰਹਿ ਗਏ ਬਸ, ਲਵਾਈ ਹੋ ਜਾਣੀ ਸ਼ੁਰੂ।
ਹਾਂ,
ਹੋਰ
ਹੈਂ,
ਜਿਹੜੇ ਹਿਸਾਬ ਨਾਲ ਲਾਈਟ ਆ,
ਹੋਰ ਅਜਾ ਪਨੀਰੀ
ਪੱਕੀ ਹੋ ਗਈ।
ਜਿਹੜੇ ਹਿਸਾਬ ਨਾਲ ਲਾਈਟ ਆ, ਮੈਂ ਕਹਿੰਦਾ ਦਸ ਤਰੀਕ ਤੇ ਸ਼ੁਰੂ ਕਰ ਦੇਣਾ ਲੋਕਾਂ ਨੇ।
ਅੱਜ ਪਨੀਰੀ ਪਨੀਰੀ ਵੀ ਭਿਉਣੀ ਅੱਜ।
ਰੱਖ ਦੇ ਇਹਨਾਂ ਨੂੰ, ਰੱਖ ਦੇ ਚੱਲ।
ਲੈ ਚੱਲ, ਕਿਆ ਕਰਾਂ?
ਪੰਦਰਾਂ ਤਰੀਕ ਦੇ ਟਾਈਮ ਆ ਨਾ ਵੈਸੇ ਆਪਣੇ
ਇੱਧਰ ਆਇਆ, ਇੱਧਰ ਨੂੰ
ਹਾਂ ਪੰਦਰਾਂ,
ਜ਼ਿਲ੍ਹੇ ਨੂੰ ਹਨਾ,
ਇੱਥੇ ਜਾ, ਇਹਨੂੰ ਜੱਫਾ
ਹਾਂ ਆਪਣਾ ਪੰਦਰਾਂ ਦੇ ਆ।
ਪੰਦਰਾਂ ਤਰੀਕ ਤੇ ਆ,
ਜਿਹਾ ਪਾ ਦੇ ਹੁਣ ਥੱਲੇ ਥੱਲੇ ਦੀ।
ਹੂੰ
ਪਾ ਲਿਆ ਮੈਂ
ਪੰਦਰਾਂ ਜੂਨ ਤੇ। ਪਿਛਲੀ ਵਾਰ ਉੱਨੀ ਤਰੀਕ ਦੀ।
ਹਾਂ, ਉਹ ਲੋਕ ਬਸ ਜੇ ਤੇ ਪੰਦਰਾਂ ਕਹਿਤੀ ਲੋਕਾਂ ਨੇ ਬਾਰਾਂ ਦੇ ਲੱਗ ਜਾਣਾ ਦਾ।
ਪਾ ਲਿਆ ਹਾਂ, ਬਾਰਾਂ ਤੇਰਾਂ ਦੇ ਲੱਗ ਪਾਣੀ ਛੱਡ
ਹਾਂ,
ਹੁਣ ਤਾਂ ਹੌਲਾ ਪੈਦਾ
ਲੈਂਦੇ ਅਗਲਾ
ਗਿੱਲ ਕਰਾਉਣ ਕਰ ਦਿੱਤਾ।
ਚੱਲੂਗਾ, ਭਾਰਾ ਸੌਦਾ
ਚੌਦਾਂ ਨੂੰ, ਅਗਲਾ ਸ਼ਾਮ ਨੂੰ ਲਾ ਦਿੰਦਾ, ਸਵੇਰੇ ਲਾ ਦਿੰਦਾ, ਇੱਕ ਅੱਧੇ
ਹੋਰ ਕਿਆ,
ਉਹਦਾ ਬਦਲੂਗਾ।
ਦਿਨ ਲੰਘ ਜਾਂਦਾ, ਕੋਈ ਚੱਕਰ ਨਹੀਂ।
ਹੋਰ
ਆ ਫੜਿਆ ਜੀ, ਆ ਫੜਿਆ।
ਆ ਫੜ ਲਿਓ ਦੋ ਨਾਲ।
ਆ ਦੇਖ ਲਈ, ਉਧਰ ਨੂੰ ਕਰ ਲਈ ਇਹਨੂੰ।
ਚਾਚਾ ਕਿੰਨੀਆਂ ਲੈਂਥਾਂ ਇਹ ਇਹ ਚ?
ਇਹ ਪੰਜਾਹ ਹੋਊਗੀ, ਪੰਜਾਹ ਸਾਡੇ ਮੋਟਰ ਮੈਂ ਕਹਿੰਦਾ ਯਾਰ ਲੈਂਥ ਪਾਈ ਸੀ ਆਪਾਂ ਨੇ ਇੱਕ ਸੱਠ ਹੋਊਗੀ।
ਸੱਠ ਹੋਣੀ ਹੈ ਇਹ।
ਦੋ ਹੋਰ ਹੋ ਗਈਆਂ ਨਾ।
ਸੱਠ ਹੋ ਗਈ ਆ, ਨਿਕਲ ਕੇ ਪਤਾ ਲੱਗਣਾ ਯਾਰ।
ਹੈਂ,
ਕਿਹੜਾ ਹੈ? ਨਹੀਂ ਨਹੀਂ, ਉਹ ਜ- ਮੋਟਰ ਵਾਲਾ ਜੋੜ ਨਹੀਂ ਹੈਗਾ ਇਹ। ਇਹਦਾ ਉਦਾਂ
ਤੂੰ ਚੇਪੀ ਲਾਈ ਵੀ ਹੋਊਗੀ ਇਹਨੂੰ।
ਇਹ ਤਾਂ ਸਵੇਰੋਂ ਜੱਗੇ ਪੰਜ ਆ ਪੈਪ ਕਹਿੰਦੇ,
ਹਾਂ ਪੰਜ
ਸੱਤ ਸੱਤ ਨਿਕਲਦੇ ਹਟੇ
ਛੇਵਾਂ ਨਿਕਲ, ਸੱਤਵਾਂ ਨਿਕਲ।
ਲੈ
ਹਾਂ
ਲਾਹੌਰ
ਕਿਆ ਵਾਧਾ ਹੀ ਹੋਇਆ, ਉਹ ਵਾਧਾ ਹੀ ਹੋਇਆ।
ਹੈ
ਇਹਦਾ ਐ ਕਹਿ ਵੀ ਕਿਸੇ ਨੇ ਸੌਦਾ ਨਹੀਂ ਕਰ ਲਿਆ ਇੱਕ ਨਹੀਂ, ਉਹ ਤਾਂ ਬਹੁਤ ਫਾਇਦਾ ਜਿਹੜਾ ਉਹਨੇ।
ਹਾਂ, ਤੁਸੀਂ ਖੜਾ ਹੀ ਦੇਖੀ ਜਾਣਾ ਵਾ।
ਇਹ ਨਾ ਕਰਦੇ ਤੁਸੀਂ। ਇਹ ਤਾਂ ਉਦਾਂ ਤੋਂ ਲਵੇਟੀ ਹੋਈ ਹੈ
ਮੰਡ ਵਾਲੀ ਮੋਟਰ ਵਧੀਆ ਮਾਰਦੀ ਪਾਣੀ,
ਪਾਣੀ ਸੋਹਣਾ ਡੱਟ ਲੱਗਣਾ ਉਹਨੂੰ, ਡੱਟ ਲਾਉਣਾ ਪੈਣਾ ਹੁਣ, ਦੇਖਦੇ ਆ।
ਲੱਟ ਲੱਗਣਾ। ਲਾ ਦੋ ਹੁਣ ਉਹ ਵੀ, ਉਹ ਵੀ ਕੰਮ ਨੇੜੇ ਤੇ ਕਰ ਦੋ।
ਹੂੰ
ਹੁਣ ਸਟਾਰਟਰ ਸਟੂਟਰ ਆਹ ਮੋਟਰ ਪਾ ਕੇ ਸਟਾਰਟਰ ਸਟੂਟਰ ਸਭ ਸਫਾਈ ਕਰਾ ਦੇਣੀ ਹੁਣ।
ਕਿਹੜੇ ਵਾਲੀ ਮੋ- ਉਹ ਬੁੜੇ ਕੋਲ।
ਹੋਰ ਹੋਰ
ਹਾਂ,
ਹੁਣ ਵਿਹਲੇ ਆ, ਹੁਣ ਕਰਾ ਦੋ।
ਹਾਂ ਹੁਣ ਵਿਹਲੇ ਆ।
ਡੱਟ ਕੇ ਹੁਣ ਡੱਟ ਤਾਂ ਲੱਗਿਆ ਬਾਈ ਉਹਨੂੰ ਅਫਸਰੇ ਕੱਢਾ ਜਾਂ ਤੋੜਨਾ ਵਿੱਚ ਗਾਰਾ ਇੱਧਰ ਆਪਣੀ ਵਾਲੀ ਮਿੱਟੀ ਲੈ ਜਾਣੀ।
ਹਾਂ
ਉਰੇ ਵਾਲੀ ਮਿੱਟੀ
ਛੋਟੀ ਮਿੱਟੀ ਹੈ, ਜੇ ਪਾਣੀ ਛੱਡਦੇ ਨੇ ਘੁਲ ਜਾਂਦੀ ਹੈ ਉਹ ਥੋੜੀ ਖੁਰਦੀ ਨਹੀਂ।
ਹਾਂ, ਉਹ ਰੋਕਣੀ ਪਈ ਰਹਿੰਦੀ ਆ।
ਉਹ ਘੁਮਾਣ ਵਾਲੀ ਮਿੱਟੀ ਚਾਹੀਦੀ ਆ।
ਉਹ ਇਹ ਪੱਥਰ ਡਲਾ ਉਕਣਾ ਹੀ ਪਿਆ ਰਹਿੰਦਾ।
ਘਮਾਣ ਵਾਲੀ ਪਈ ਵੀ ਆ ਉੱਥੇ।
ਹਾਂ।
ਉਹ ਥੋੜਾ ਉਹਦੇ ਨੂੰ ਹਵਾ ਨਹੀਂ ਕੁਛ ਨਹੀਂ ਜਾਂਦਾ, ਪਾਣੀ ਉੱਪਰ ਹੀ ਆਈ ਜਾਣਾ ਜਿੰਨਾ ਮਰਜ਼ੀ ਪਾ ਲਾ।
ਛੱਟ ਕਿੰਨਾ ਲਾਇਆ?
ਡੱਟ ਡੱਟ ਦਾ ਮੈਂ ਕਹਿੰਦਾ ਤਿੰਨ ਫੁੱਟ ਹੋਣਾ ਸਾਲਾ।
ਹਾਂ, ਲੱਤਾਂ ਨੇ ਫੁੱਟ ਨੇ ਕਿਆ ਕਰਨਾ ਹੈ?
ਕਿੰਨਾ ਲਾਉਣਾ ਤਾਂ?
ਘੱਟ ਘੱਟ ਸੱਤ ਅੱਠ ਫੁੱਟ ਚਾਹੀਦਾ।
ਨਾ ਨਾ ਬਾਈ, ਇੱਕ ਪੋਰੇ ਦਾ ਹੈ, ਇੱਕ ਪੋਰੇ ਦਾ ਹੈ।
ਹਾਂ, ਇਹਨਾਂ
ਹਾਂ, ਉਹ ਪਲੇਟ ਤੋਂ ਉਹ ਕਿੱਥੇ ਲੋਹੇ ਦੀ ਡਰਿਲ ਲਿਆ, ਉਹ ਪਲੇਟ ਪਰ ਬੋਰੀ ਲਵੇਟੀ ਸੀ।
ਹਾਂ।
ਮਾਂ ਮਿੱਟੀ ਪਾ ਦੂਗੇ ਵਿੱਚ ਹੁਣ, ਜਾਂ ਪਾਣੀ ਪਾ ਦੇ ਵਿੱਚ ਕਰਕੇ ਫੇਰ ਵਧਾ ਦਿੰਦੀ ਹੈ,
ਹੂੰ
ਅੱਛਾ
ਜਾਂ ਪਾਣੀ ਫੇਰ ਥੱਲੇ ਲੱਗ ਜਾਂਦਾ ਫੇਰ ਘਟਾ ਦਿੰਦੀ ਹੈ,
ਆ ਕਰਿਆ ਜੀ
ਆਹੋ, ਜਾਂ ਬੰਦ ਹੋ ਜਾਂਦੀ ਫੇਰ ਖੜ ਖੜ
ਜਾਂ ਹਵਾ ਬੰਦ ਹੋ ਜਾਂਦੀ ਸੀ।
ਪੈਪ ਇੱਧਰ ਕਰਿਓ।
ਫੇਰ ਘਟ ਜਾਣਾ।
ਜਾਂਦਾ ਪਾਣੀ ਵੀ।
ਉਹ ਸੋਰਾ ਬਹੁਤ ਆ ਉੱਧਰ ਤਾਂ।
ਇੱਧਰ ਦੀ ਮੋਟਰ ਕਰਕੇ ਪਤਾ ਕਿਆ ਕਰਦੀ ਹੁਣ ਝੱਲੀਆਂ ਵਾਲੀ।
ਹੋਰੇ ਦਾ ਕਿਆ ਹੈ,
ਹਾਂ
ਲਾਈਟ ਆਈ ਵੀ ਸੀ, ਲਾਈਟ ਤਾਂ ਕੋਈ ਘੱਟ ਨਹੀਂ ਆਉਂਦੀ, ਪੂਰੀ ਆਉਂਦੀ ਹੈ ਹੁਣ।
ਹਾਂ,
ਇੱਕ ਸਾਲੀ ਐਟੋਮੈਟਿਕ ਪਰ ਇਹ ਲਾਲ ਬੱਤੀ ਦਿਖਾਈ ਜਾਂਦੀ, ਕਾਹਤੇ ਦਿਖਾਉਂਦੀ ਉਹ? ਪੱਤਿਆਂ ਪੁੱਤਿਆਂ ਦਾ ਫਰਕ ਹੈ।
ਆਟੋਮੈਟਿਕ ਪਰ ਲਾਲ ਬੱਤੀ ਚਲਾਉਂਦੀ, ਆਟੋਮੈਟਿਕ ਨਾ ਖਰਾਬ ਹੋ ਗਿਆ ਹੋਵੇ।
ਹਾਂ ਵੀ ਐਟੋਮੈਟਿਕ ਖਰਾਬ ਹੈ,
ਆਟੋਮੈਟਿਕ ਹੋ
ਹੂੰ,
ਉਹੀ ਹੋਇਆ ਹੋਊਗਾ।
ਚਲਾ ਵੀ ਦਿੰਦਾ ਉਹ।
ਉਹ ਕਰੰਟ ਛੱਡਦਾ ਹੋਣਾ।
ਅੱਛਾ
ਹੂੰ,
ਦੇਖੀ ਆ, ਪੱਤੀਆਂ ਵੀ ਸਾਫ਼ ਕਰਨੀਆਂ ਉਹਦੀਆਂ, ਪੱਤੀਆਂ ਵੀ ਸਾਫ਼ ਕਰ ਦੂਗੇ ਜੇ ਦੇਖਣਾ ਤਾਂ ਇਹੋ ਹੈ ਸਟਾਰਟਰ ਦੀਆਂ।
ਕੋਈ
ਬਾਜੀ ਬਾ ਚਲਾਉਣ ਨਹੀਂ, ਬਾਜੀ ਬਾ ਚਲਾਉਂਦੀ ਨਹੀਂ।
ਖਰਾਬ ਆ ਕਰੰਟ।
ਲੈ ਆ ਗਏ ਇੱਧਰ ਦੂਜੇ ਵਾਲੇ।
ਉਰੇ ਉਰੇ ਕਿਹੜੀ ਚਾਚੇ? ਕਲਿਆਣੀ, ਕਲਿਆਣੀ।
ਔਰ ਇਹ ਕਿਹੜੀ ਚਾਚੇ ਮੋਟਰ?
ਕੋਈ ਨਹੀਂ ਜਾਣਾ।
ਕਲਿਆਣੀ ਆ ਉਰੇ, ਮੈਂ ਕਹਿੰਦਾ ਕਲਿਆਣੀ ਨਹੀਂ, ਸਾਲੀ ਹੋਰੇ ਹੈ।
ਟੈਕਸਮੋ
ਅੱਜ ਸੋਹਣੀ ਦੇਸੀ ਮੋਟਰ ਹੈ,
ਹਾਂ
ਨੂਰੀ ਆ, ਨੂਰੀ,
ਦੇਸੀ ਚਾਚਾ,
ਪਤਾ ਨਹੀਂ ਸਾਲੀ ਹੋਰੇ
ਨੂਰੀ ਆ,
ਫਿਰ ਤਾਂ ਬ੍ਰਾਂਡ ਆਪਣਾ ਹੀ ਹੋਣਾ ਤੁਹਾਡਾ ਤਾਂ
ਨਾ ਆਉਂਦਾ
ਹਾਂ,
ਹੈ।
ਨੂਰੀ ਆ,
ਇਹ ਸਾਲੀ ਹੋਰੇ ਹੈ ਮੋਟਰ ਇਹ,
ਦੇਸੀ ਆ ਵੀ
ਉਹ ਨੂਰੀ ਆ,
ਨੌ ਨਹੀਂ ਯਾਦ ਇਹਦਾ, ਲੱਗ ਜਾਣਾ ਪਤਾ ਹੁਣ।
ਨੂਰੀ ਆ,
ਦਸ ਦਸ ਮਿੰਟ ਦੀ ਵੇਟ ਕਰੋ।
ਤੀਹ ਤੀਹ ਮੋਟਰ ਕੱਢਣ ਲੱਗੇ, ਤੀਹ ਉਹ ਲੱਗ।
ਕੀ ਆ ਸਾਰੇ ਆ
ਨੂਰੀ ਆ।
ਹੈਂ,
ਸਾਡੇ ਆ ਟੈਕਸਮੋ ਪਈਆਂ ਹੋਈਆਂ ਬਾਈ, ਸਾਰੇ ਟੈਕਸਮੋ ਆ।
ਉਹ ਠੀਕ ਆ।
ਤਿੰਨ ਮੋਟਰਾਂ, ਤਿੰਨੇ ਟੈਕਸਮੋ ਆ। ਉਹ ਆ ਗਿਆ, ਆ ਜਾ ਬਾਈ ਆ ਜਾ, ਬੰਦਾ ਪਹੁੰਚ ਗਿਆ।
ਹੈ
ਪਾਣੀ ਲੈ ਕੇ ਆਏ ਮੁੰਡੇ, ਪਾਣੀ
ਪਾਣੀ ਹੀ ਪਾਣੀ।
ਉਹ ਟੱਕਣ ਲਿਆਇਆ, ਟੱਕਣ ਲੈ ਫੜ,
ਜ਼ਰੂਰੀ ਆ। ਹੱਥ ਦੇਖ ਲੈ ਸਾਡੇ ਹੱਥ। ਚੱਲ ਚੱਲ ਚੱਲ।
ਪਤਾ ਨਹੀਂ
ਲੈ ਫੜ,
ਉਹ ਮੂਸੇ ਵਾਲਾ ਆ ਗਿਆ, ਮੂਸੇ ਵਾਲਾ।
ਬੁਲਾ
ਆਰੇ ਮੂਸੇ ਵਾਲਾ ਆ ਗਿਆ।
ਪਲਾਸਟਿਕ ਦਾ ਲਿਆਂਦਾ,
ਬੁਲਾ
ਅਸੀਂ ਕਬਲਾ।
ਸਤਿ ਸ੍ਰੀ ਅਕਾਲ ਬੁਲਾ ਦੇ। ਕਿਆ ਖਾ ਕੇ ਆਇਆ? ਆ ਖਾਂਦਾ ਹੀ ਆਉਂਦਾ ਆਰਾਮੀ ਕੋ ਖਾ ਕੇ ਆਇਆ,
ਵਾਹ ਜੀ ਵਾਹ।
ਚੱਕ ਕੇ ਰੱਖ, ਚੱਕ
ਗੜਬੜ ਕਰਕੇ ਆਇਆ ਕੋਈ।
ਲੈ ਚੱਕਿਆ ਪਿਆ।
ਇੱਕ ਹੋਰ ਫੇਰ ਬੁਲਾ ਦੇ।
ਚੱਕਣਾ ਵੀ ਬੜਾ ਔਖਾ, ਕਿਹੜੇ ਪਲਾਸਟਿਕ ਹੈ ਇਹ, ਚੱਕਣਾ ਵੀ ਬਹੁਤ ਔਖਾ।
ਹੈਂ,
ਮਾੜੀ ਮਾੜੀ ਮੈਂ ਤੈਨੂੰ।
ਚੱਕ ਚੱਲ
ਕਿਆ ਲੈ ਕੇ ਆਇਆ?
ਇਹ ਤੁਹਾਡਾ ਘੱਟੋ ਘੱਟ ਵੀ ਚਾਲੀ ਪੰਜਾਹ ਕਿਲੋ ਦਾ ਇੱਕ ਪੈਪ ਹੈ, ਚਾਲੀ ਕਿਲੋ, ਤੀਹ
ਕਿਆ ਪਾਇਆ? ਵਧਾਈ ਹੋਣੀ ਚਾਹੀਦੀ।
ਕਾਕੇ ਆ ਆ ਓਏ ਕਾਕੇ ਆ
ਚਾਲੀ ਕਿਲੋ ਦਾ ਹੈਗਾ। ਹੂੰ,
ਬਾਈ ਲੈ।
ਤਿੰਨ ਪੈਪ ਦਾ ਦੇਖ ਵਧੀਆ ਆਏ ਨਾ ਤੇ ਵਿਕਣੇ ਵਾਲੇ ਆ, ਜੇ ਕਿਸੇ ਨੇ ਪਾਉਣਾ ਹੋਇਆ ਟੋਟਾ ਦੱਸ ਦੀ ਕਿਸੇ ਨੂੰ।
ਹਾਂ ਹਾਂ, ਇਹਦਾ ਸਾਫ ਆ,
ਆਹੋ ਜੀ, ਆਪਣੇ ਏਰੀਆ 'ਚ ਬਾਈ ਪਾਉਣਾ ਹੋਇਆ ਕਿਸੇ ਨੇ ਟੋਟਾ ਪਾਉਣ ਲਈ ਹੈ।
ਯਾਰ ਲੋਹੇ ਦਾ ਕਾਹਤੇ ਪਾਉਣਾ ਜਾਂ ਆਪਾਂ ਪਲਾਸਟਿਕ ਦਾ ਪਾ ਦਾਂਗੇ।
ਹੈ ਠੰਡਾ ਜ਼ਿਆਦਾ।
ਓਏ ਲੋਹੇ ਦਾ ਲੋਹੇ ਦੇ ਪਾਉ ਜਿਹਦੇ ਲੋਹਾ ਪਿਆ ਪਿਆ ਹੁਣ ਪਲਾਸਟਿਕ ਪਰ ਲੋਹਾ ਕਿਹਨੂੰ ਕਹਿਣ ਲੱਗਿਆ।
ਆ ਟੂਟੀ ਚੱਲਦੀ ਦੇਖੀ ਜੱਗੇ, ਟੂਟੀ ਚੱਲਦੀ ਆ
ਬਹੁਤ ਠੰਡਾ ਪਾਣੀ ਹੈ।
ਆਹ ਖਰਾਬ ਹੋ ਗਿਆ ਨਾ।
ਦੇਖ, ਟੂਟੀ ਚੱਲਦੀ ਆ।
ਕਿਹੜਾ ਸਰਕਾਰੀ ਆ ਇਹ?
ਆ ਟੂਟੀ 'ਚ ਪਾ ਫੇ ਕੈਂਪਰ 'ਚ ਪਾਣੀ ਹੋਰ।
ਆ ਫੜੀ,
ਆ ਪਾਈ ਪਾਣੀ ਹੋਰ ਲੈ ਫੜ,
ਭਾਈ ਠੰਡਾ ਆ ਯਾਰ।
ਠੰਡਾ ਬਾਈ ਕਹਿੰਦਾ ਜ਼ਿਆਦਾ।
ਠੰਡਾ ਬਹੁਤ ਆ ਯਾਰ।
ਲੈ ਪਾਈ ਫੜ
ਚੱਲਦੀ ਆ, ਆਈ ਨਹੀਂ ਸਾਲੀ ਨਾ।
ਨਹੀਂ
ਬੋਤਲ ਦੂਈ ਭਰ ਲੈ ਪਾਣੀ ਦੀ।
ਜ਼ਿਆਦਾ।
ਕਿਆ ਹੋ ਗਿਆ?
ਜੂਸ ਪੀਂਦਾ ਕਰਿੰਦਰ, ਜੂਸ ਪੀਂਦਾ ਬਾਈ। ਬਾਈ ਜੂਸ ਆ, ਲਾ ਲਾ ਦੇਖ ਗਲਾਸ, ਪਤਾ ਲੱਗਦਾ ਕਿਆ ਇਹ ਚ
ਓਏ ਆ ਉਹ ਉਹ ਹਾਂ, ਉਹ ਉਹ ਫੋਟੋ ਕਿਹਦੀ ਆ?
ਆ ਕੌਣ ਆ? ਮੈਨੂੰ ਤਾਂ ਸਾਨੂੰ ਪਛਾਣੇ ਨਹੀਂ ਹੈਗੀ।
ਕੌਣ ਆ ਇਹ? ਗਲਾਸ ਥੱਲੇ ਕਰਕੇ ਦੱਸ।
ਲੈ
ਅੱਛਾ
ਸਿੱਧੂ ਮੂਸੇ ਵਾਲਾ ਬਾਈ ਨਾ ਕਿਆ ਪੀਣਾ, ਕਿਹੜਾ ਜੂਸ ਆ ਇਹ?
ਕਿੱਥੇ ਜ਼ਿਆਦਾ ਕੱਢੂਗੀ
ਉਹ ਮੋਟਰ ਕੱਢ ਰਿਹਾ
ਮਨ ਲੱਗਦਾ ਸਰਦਾਈ ਆ ਜਿਹੜੀ ਦੁਪਹਿਰੇ ਬਣਾਈ ਤੀ। ਉਹ ਡੋਲ ਨਾ ਓਏ, ਪਾਣੀ ਆ ਬਾਈ, ਪਾਣੀ ਆ,
ਲੈ ਦੇਖ ਲੈ,
ਪੱਠੇ ਬਹੁਤ ਆ।
ਪਾਣੀ ਪੀਂਦਾ ਬਾਈ।
ਲੈ ਭਾਈ ਇੱਧਰ ਵੀ ਵੱਧ ਗਿਆ ਟੋਟਾ ਇੱਕ।
ਉਹ ਇਹਦਾ ਕਿਆ ਪਲਾਸਟਿਕ ਦਾ ਜੰਮਾ ਉੱਪਰ ਤੇ ਪਾ ਲਾ,
ਵੱਧ ਗਿਆ ਹੈ।
ਸੱਠ
ਇਹਦਾ ਵੀ ਬਾਹਰ ਕੱਢਣਾ
ਉਹ
ਸੱਠ ਹੈ,
ਪੈਣਾ।
ਰੱਖ ਲੈਣਾ ਸਾਂਭ ਕੇ ਉਹ ਟੋਟਾ ਸਾਂਭ ਕੇ ਰੱਖ ਲਿਓ।
ਚਾਰ ਤਾਂ ਨਿਕਲ ਗਈਆਂ, ਉਹ ਆ ਦੋ ਹੋਰ ਆ ਗਈਆਂ।
ਲੱਗਿਆ ਹੋਇਆ ਕਰਿੰਦਾ ਨਹੀਂ
ਉੱਪਰ ਬੰਨ ਦੋ ਤੂੜੀ ਪਰੇ।
ਹਾਂ, ਉਹਨੂੰ ਸਾਂਭ ਲਓ ਟੋਟੇ ਨੂੰ।
ਖਬਰ ਹੈ ਥੱਲੇ ਹੀ ਆ।
ਕਿਹੜਾ?
ਉਹ ਜਿਹੜਾ ਬਚਣਾ ਇੱਕ।
ਆਹੋ ਸੱਠ ਪਰ ਬਾਹਰ ਇੱਕ ਰੱਖ ਲਵੋ।
ਸੱਤ ਸੌ ਨੰਬਰ ਕਿਸੇ ਨੂੰ ਇੱਥੇ ਜਿਹੜੇ ਹੁਣ ਉਹ ਵੀ ਅਗਲੇ ਕਹਿਣਾ ਵੀ ਪਿਆ
ਇੰਨਾ ਠੰਡਾ ਕਿੱਥੇ ਪਾਣੀ ਬਾਈ? ਠੀਕ ਤਾਂ ਹੈਗਾ ਯਾਰ।
ਉਹ ਮੈਨੂੰ ਦੇ ਦੇ ਇੱਕ ਗਲਾਸ ਲਿਆ
ਚਾਚੇ ਨੂੰ ਪਾ ਕੇ ਉੱਧਰ।
ਲਿਆਓ ਬਈ ਪਾਣੀ ਪਿਲਾਓ ਚਾਚੇ ਨੂੰ।
ਯਾਰ ਆਹ ਬਹੁਤ ਸੋਹਣਾ। ਹਾਂ
ਉਹ ਲਿਆ ਲਿਆ ਕਣੀ ਸੋਹਣਾ ਹੈ।
ਪਿੱਛੇ ਜਾ।
ਇਹਨੂੰ ਕੱਲ ਨੂੰ ਉੱਥੇ ਟਰੈਕਟਰ ਫਿੱਟ ਕਰ ਲੈ ਇਹਨੂੰ। ਤੇ ਕਹੀ ਜਾਂਦਾ ਬੋਤਲ ਲਿਆ ਬੋਤਲ ਲਿਆ, ਮੈਂ ਪਰਸੋਂ ਦਾ ਕਹਿੰਦਾ ਮੈਂ ਟਰੈਕਟਰ ਲਾ ਲੈ ਇਹਨੂੰ।
ਇੱਕ ਦਿਨ ਲੈ ਕੇ ਨਾ ਜਾ ਪਾਣੀ, ਤੂੰ ਉਹਦੇ ਨਾਲ ਆਪੇ ਲਾਊਗਾ।
ਉਧਰ ਮੈਂ ਲੈ ਗਿਆ ਦੁਪਹਿਰੇ, ਜਾਂ ਹੋਂਕਦਾ ਤਾ ਇਹ।
ਕੱਲ ਨੂੰ ਲਾਉਣਾ
ਹਾਂ
ਮੈਂ ਪਾਣੀ ਲੈ ਗਿਆ ਨਾ ਸੁਗਰ, ਪਾਣੀ ਗਰਮੇ ਪੀਣ ਲੱਗਿਆ ਹੋਇਆ, ਮੈਂ ਠੰਡਾ ਲਿਆਉਂਦਾ, ਰੁਕ ਜਾ। ਮੈਂ ਬੋਤਲ ਲੈ ਕੇ ਗਿਆ ਉਹਨੂੰ।
ਇੱਥੇ ਲੈ,
ਤਾਂ ਉੱਪਰ ਚਾਹੀਦਾ। ਬਸ ਕਰ ਹੁਣ, ਪਾਣੀ ਉਹ ਆ ਇਹ
ਹੂੰ
ਜ਼ਿਆਦਾ ਗਰਮ ਹੋ ਜਾਣਾ ਗਰਮ।
ਬਸ ਠੀਕ ਹੈ, ਉਹ ਬਾਤ ਬਹੁਤ ਹੈ ਠੀਕ
ਹੋਰ ਪਾ ਲਾ ਉੱਥੇ ਉੱਥੇ ਪਾ ਲਾ। ਨਾ
ਉਹ ਪੈਪ ਨੂੰ ਵੀ ਹੱਥ ਲਾ ਲਓ।
ਬਾਪਾ ਬਾਹਰ ਤਾਰ ਦੇ ਦੇ।
ਬਾ ਨਿਕਲੇ ਮੋਟਰ ਆਉਣੇ ਵਾਲੀ ਆ।
ਹਾਂ
ਦੇਖਦੇ ਭਾਈ ਕਿਹੜੀ ਕੰਪਨੀ ਨਿਕਲਦੀ ਆ।
ਦੇਸੀ ਕੰਪਨੀ ਦੀ ਹੈ
ਕਲਿਆਣੀ ਵੀ ਆਉਣੀ, ਕਲਿਆਣੀ
ਦੇ, ਦੇਸੀ ਹੈ ਮੋਟਰ। ਇਹਨੂੰ ਮੈਂ ਕਹਿੰਦਾ ਬਾਰਾਂ ਸਾਲ ਹੋ ਗਏ ਉਹਨੇ ਤੇਰਾਂ ਪਈ ਨੂੰ।
ਵੱਧ ਹੋ ਗਈ। ਪੰਮੇ ਦਾ ਵੀ ਦਾਦੀ ਮਰੀ ਸੀ ਯਾਰ, ਪੰਮੇ ਨੂੰ ਪੁੱਛ ਵੀ ਗੱਲ ਮਰੀ ਸੀ
ਇਹ ਬਣ ਜਾਂਦੇ ਲੱਗੇ ਸਾਲੇ
ਦਾਦੀ ਥੋੜੋ ਮਾਂ
ਲੈ ਜਾ ਦੇ ਲੈ ਕਿਕਣਾ ਰੱਖੀ ਬੈਠਾ।
ਲਿਖ ਲਵੇ ਆਹ
ਕਿਆ
ਹਾਂ, ਚੱਠਾ ਗਿਰਿਆ ਤਾਂ ਜਦ
ਖੋਲੇ ਨਾ ਕਹਿੰਦਾ ਨਾ ਲਿਖ ਲਵੇ
ਇਕੱਠਾ ਕਰਿਆ ਉਧਰ ਦਾਦੀ ਮਰੀ ਸੀ, ਜਦੇ ਮੋਟਰ ਪਵਾਈ ਅਸੀਂ
ਦਾਦੀ ਥੋੜੇ ਯਾਰ ਮਾਂ ਤੀ।
ਜਾਂ ਫਿਰ ਇੱਥੇ ਲਿਖ ਦੇਵੇ।
ਸੱਤ ਚ ਤਾਂ ਅਸੀਂ ਸੱਤ ਚ ਤਾਂ ਅਸੀਂ ਪਵਾ ਲਈ।
ਦਾਦੀ ਦੀ ਯਾਰ।
ਕੌਣ ਚੱਠਾ ਚੱਠਾ ਢਹਿ ਗਿਆ
ਕਿੰਦਰ ਗੱਗਾ ਨਾ ਕੀ ਗਏ ਤੇ ਕੋਈ ਚ ਗਿਰ ਗਿਆ ਤਾਂ ਉਰੇ।
ਚੱਠਾ ਢਹਿ ਗਿਆ।
ਜੱਟ ਨੂੰ ਆ ਤੂੰ ਮੈਂ ਉਹਨੂੰ ਮਿਲਿਆ।
ਚਾਚੇ, ਕਹਿੰਦਾ ਤਿੰਨ ਤਿੰਨ ਦਰਕ ਕਰਨਾ ਹੈ ਕਿ।
ਹਾਂ ਉਹ ਨਾ ਆ ਕੇ ਨਿਕਲੇ ਤੇ ਜਾਂ ਇੱਥੇ ਮੈਂ ਆਇਆ ਯਾਰ ਗੜਮ
ਮੈਂ ਦੋ ਪੈਪ
ਇਹਦੇ ਤੋਂ ਗਿਰੇ ਵੇ
ਗੜਮ ਕੋਈ ਵਿੱਚ ਮੈਂ ਜਦੇ ਨਾ ਮੋਟਰ ਬੰਦ ਕਰੀ ਆ, ਰਾੜ ਵਾਲਾ ਪੱਖਾ ਹੁੰਦਾ ਤਾ
ਕੱਢੇ ਉੱਪਰ ਬਾਬਾ ਡੱਟ ਲਾਇਆ, ਫੇਰ ਪਾਣੀ ਗਿਰ ਗਿਆ।
ਅੱਛਾ
ਪਰ ਜਾ ਤਾਂ ਲੱਗੇ ਵੇ ਤੇ ਜਦ।
ਆਹੀ ਟਾਈਮ ਦਾ ਸਕਾਟ ਹੁੰਦਾ ਤਾਂ ਜਾਂ ਸਕਾਟ ਨਾਲ ਲਿਆਏ ਤੇ ਮਸ਼ੀਨ ਪਾ ਕੇ ਇੱਥੇ ਖੜੀ ਤੇ ਇੱਥੇ ਐਂ ਕਰਨਾ ਹੀ ਇੱਧਰ ਦੀ ਸਾਈਡ ਤੇ ਐਂ।
ਹਾਂ ਹਾਂ ਹੁਣ ਦੇਖ ਲੈ ਕੈ ਸਾਲ ਹੋ ਗਏ ਸਮਾਸੀ ਬਾਅਦ
ਹੂੰ ਜ਼ਿਆਦਾ
ਹੋ ਸਕਦਾ ਬਈ।
ਯਾਰ ਕੁੜੀਆਂ ਚੱਲਦੀਆਂ ਤੀਆਂ।
ਦੋ ਬੋਰ ਤੇ ਪਾਣੀ ਤਿੰਨ ਇੰਚੀ ਪ੍ਰੈਸ਼ਰ ਮਾਰਦੇ, ਦੋ ਬੋਰ ਜੁਆਇੰਟ ਕਰੇ ਵੇ ਤੇ ਐ।
ਆਂਡਾ ਟੈਪ ਹੋ ਗਿਆ
ਮੈਂ ਤਾਂ ਸਮਾਸੀ ਵੱਲ ਸਭ ਤੋਂ ਪਹਿਲਾਂ ਜੱਗੇ ਦੀ ਦੇਖੀ ਹੈ।
ਹੈ ਬਾਈ।
ਪੱਕਣ ਬਹੁਤ
ਹੈਲੋ
ਸਾਡੇ
ਹਾਂ
ਆਂਡਾ ਟੈਪ ਕੋਈ ਤੀ ਆਂਡਾ ਟੈਪ ਆਏ
ਪਾਣੀ ਬੋਰ ਕਰਾ ਕੇ
ਹਾਂ
ਆਏ
ਭੁੱਲ ਜਾਂਦੇ ਆ।
ਹਾਂ
ਆਂਡਾ ਟੈਪ ਦੋ ਬੋਰ ਜੋੜੇ ਵੇ ਤੇ
ਨਹੀਂ ਜੱਗਿਆਂ ਨੇ ਵੀ ਲੇਟ ਪਾਈ ਆ।
ਸਾਡੇ ਕੋਈ ਹੁੰਦੀ
ਉਹ ਦੇਖੀ ਕਿ ਸਰਨੇ
ਨਹੀਂ ਨਹੀਂ ਇਹਨਾਂ ਨੇ ਵੀ ਲੇਟ ਪਾਈ ਆ, ਇਹਨਾਂ ਤਾਂ ਲੇਟ
ਸਾਡੇ ਤਾਂ ਲੇਟ ਪਈਆਂ,
ਹਾਂ
ਪਾਈ।
ਸਾਡੇ ਕੋਈ ਹੁੰਦੀ ਉਹਦੇ ਉੱਪਰ ਚੜਨ ਲੱਗਿਆ, ਕਰਤੱਬ ਦਿਖਾਉਣ ਲੱਗਿਆ, ਛਾਲ ਮਾਰੂੰਗਾ ਉੱਪਰ ਨੂੰ।
ਹਾਂ ਇੱਕ ਮਿੰਟ ਖੜ ਜਾ, ਹੁਣ ਦੇਖ ਲਈ ਕਿਆ ਹੋ ਗਿਆ।
ਦੇਖ ਲੈ
ਆਜਾ ਹਟ ਬੱਜੂ।
ਇਹ ਸੱਗੇ ਦੰਦਾ ਵੀ ਗੇਟ ਕਾਹਦੇ ਲਾਇਆ, ਵਿੱਚੋਂ ਤਾਂ ਲੰਘ ਗਿਆ ਮੈਂ।
ਵਿੱਚ ਨੂੰ ਲੰਘ ਗਿਆ ਵੀ ਜਿੰਦਾ ਲਾਏ ਦਾ ਕੋਈ ਫਾਇਦਾ ਨਹੀਂ, ਵੀ ਜਿਹੜੇ ਜਿੰਦਾ ਲਾਉਣੇ ਕੋਈ ਫਾਇਦਾ ਨਹੀਂ ਉਹਦਾ।
ਹਾਂ ਮਾਹੀ ਪ੍ਰਧਾਨ ਰਹੇ ਐ।
ਆ ਰਹੇ ਆ ਭਾਈ,
ਉਹ
ਖੇਲ ਕੇ ਆਇਆ ਬਾਈ ਪਲੇਅਰ। ਸ਼ਨੀਵਾਰ ਐਤਵਾਰ ਇਹ ਪੱਕਾ ਇਹ ਖੇਲਦੇ ਹੀ ਖੇਲਦੇ ਆ।
ਹਾਂ ਹਾਂਜੀ ਬਿਲਕੁਲ ਹਾਂਜੀ।
ਟੂਰਨਾਮੈਂਟ ਸਾਡੇ ਪਿੰਡ ਇੱਥੇ ਲੀਗ ਚੱਲਦੀ ਆ, ਇਹ ਖੇਲਦੇ ਆ ਬਾਈ। ਹਾਂ, ਇੱਕ ਸਾਡਾ ਬੰਦਾ ਹੋ ਗਿਆ, ਪੱਕੇ ਆ ਇਹ।
ਉਹ ਨਹੀਂ
ਇੱਕ ਵਾਰ ਇਹ ਇਹ ਆਏ ਨਹੀਂ ਖੇਲਦੇ ਹੈਗੇ,
ਹਾਂ
ਇਹ ਕ੍ਰਿਕਟ ਖੇਲਦੇ ਆ।
ਹਾਂ, ਕ੍ਰਿਕਟ ਕ੍ਰਿਕਟ ਨਹੀਂ, ਕ੍ਰਿਕਟ।
ਕ੍ਰਿਕਟ ਬੈਟ ਬੱਲਾ, ਬੈਟ ਬੱਲਾ,
ਹਾਂ, ਬੈਟ ਬੱਲਾ, ਬੈਟ ਬੱਲਾ। ਪੰਜਾਬੀ ਪਹਿਲਾਂ ਬੁੜਿਆਂ ਦਾ, ਬਜ਼ੁਰਗਾਂ ਦਾ, ਬੁੜੇ ਉਹੀ ਕਹਿੰਦੇ ਨੇ ਬੈਟ ਬੱਲਾ ਖੇਲਣ
ਪਾਣੀ ਬਿਨਾਂ ਹਲ ਜ਼ਿੰਦਗੀ ਕੋਈ ਨਹੀਂ।
ਬੈਟ ਬੱਲਾ।
ਜਾਂਦੇ, ਬੈਟ ਬੱਲਾ ਖੇਲਣ ਹੈ।
ਮੈਂ ਪਾਣੀ ਬਿਨਾਂ ਜ਼ਿੰਦਗੀ ਕੋਈ ਨਹੀਂ ਹੈਗੀ।
ਤੈਨੂੰ ਅੱਜ ਪਤਾ ਲੱਗਿਆ ਇੰਨਾ ਟਾਈਮ ਲੰਘ ਗਿਆ?
ਖਿੰਡ ਪਟੋਰਾ ਲੱਗਿਆ ਤਿੰਨ ਗਲਾਸ ਮਾਰੇ ਆਉਂਦੇ ਨੇ, ਦੇਖ ਲੈ।
ਨਹੀਂ, ਤੈਨੂੰ ਅੱਜ ਪਤਾ ਲੱਗਿਆ?
ਅੱਜ ਸ਼ਰਧਾਈ ਦੱਸ ਕੇ ਜੀ ਬਣੀ ਸੀ
ਸਰਦਾਈ ਤਾਂ ਸਿਰਾ ਸੀ।
ਅੱਜ ਗੁੜ ਵਾਲੀ ਦੀ ਬਾਈ, ਉਹ ਗੁੜ ਵਾਲੀ ਦੀ ਕਮਾਲ ਦੀ ਚੀਜ਼ ਦੀ ਅੱਜ।
ਹੈ, ਅੱਜ ਸ਼ੱਕਰ ਪਾਈ ਹੋਈ ਸੀ। ਹਾਂ,
ਹਾਂ,
ਧੁੱਪ ਦਾ ਆਪਣਾ ਪਤਾ ਨਹੀਂ
ਮੈਂ ਸਭ ਘੈਂਟ ਦੀ ਕਿ ਨਹੀਂ?
ਘੈਂਟ
ਲੱਗਿਆ ਹੈ।
ਗਾਹ ਪਾਇਆ ਹੋਈ ਉਹ
ਤੀ ਬਾਈ, ਘੈਂਟ
ਬਾਈ ਘੈਂਟ ਤੀ ਯਾਰ,
ਸਵਾਦ ਦੀ ਕਿ ਨਹੀਂ?
ਬਹੁਤ ਸਵਾਦ ਸੀ ਬਾਈ
ਵਧੀਆ ਸੀ।
ਹਾਂ, ਬਹੁਤ
ਫੇਰ
ਗੁੜ ਵਾਲੀ ਦੀ ਨਾਲੇ।
ਠੰਡੀ ਪਈ ਆ।
ਇਹਨੂੰ ਖਰੂ ਪਾਈ ਗਏ ਸ਼ਰਤਾਈ ਸ਼ਰਤਾਈ।
ਅੱਜ ਵੀ ਦਸ ਲੀਟਰ ਦਸ ਲੀਟਰ ਦੀ ਭਰਿਆ ਪਿਆ, ਅੱਜ ਬੰਦੇ ਘੱਟ ਤੇ ਉਹ ਵੀ ਪੀ ਗਏ।
ਉਹ ਵੀ ਪੀ ਗਏ, ਕੈਂਪਰ ਪੂਰਾ ਪੀ ਲਿਆ।
ਗਾੜੀ ਦੀ ਅੱਜ।
ਅੱਜ ਫਿਰ ਬਰਾਊਨ ਸ਼ੂਗਰ ਦੀ ਨਾ
ਹਾਂ
ਹਾਂ,
ਸਵਾਦ ਬਹੁਤ ਅੱਜ ਬਣਾਇਆ।
ਹੂੰ,
ਚੀਨੀ ਦਾ ਸਵਾਦ ਹੋਰ ਆ, ਸ਼ੱਕਰ ਦਾ ਟੇਸਟ ਹੋਰ ਆ।
ਓਏ ਰੋਜ਼ ਨਾ ਪੀਏ ਕਰੋ, ਇੱਕ ਦਿਨ ਛੱਡ ਕੇ ਪੀਓ।
ਲੈ, ਕੀ ਗੱਲ ਹੋ ਗਈ?
ਇਹਨੂੰ ਹਾਜ਼ਮ ਨਹੀਂ ਆਉਂਦੀ ਹੋਣੀ ਇਹਨੂੰ।
ਜਾਂ ਠੰਡ ਪੈ ਗਈ ਤੈਨੂੰ? ਇਹ ਠੰਡ ਪੈ ਗਈ ਜ਼ਿਆਦਾ।
ਕਾਂਬਾ ਚੜਦਾ।
ਨਾ ਨਾ, ਉਹ ਠੰਡੀ ਦੀ ਮੈਂ ਏਸੀ ਲਾ ਕੇ ਪੈ ਗਿਆ, ਠੰਡ ਲੱਗੀ, ਮੈਂ ਬਿਨਾਂ ਪੱਖਾ ਚਲਾਇਆ, ਏਸੀ ਆ ਗਿਆ, ਸੁੱਤਾ
ਆ ਲੈ,
ਉਹ ਨਹਿਰਾ ਬੰਨਿਆ ਪਿਆ, ਮੈਂ ਧੁੱਪਾਂ ਖੜਾ ਪਤਾ ਲੱਗਿਆ
ਪਿਆ ਰਿਹਾ। ਹੂੰ
ਪਤਾ ਨਹੀਂ ਲੱਗਦਾ।
ਨਹਿਰੇ ਦਾ ਠੰਡਾ ਇੰਨਾ ਕੰਮ ਹੋ ਰਿਹਾ,
ਹਾਂ,
ਜਾਂ ਮੈਂ ਹੁਣ ਮੈਂ ਸੌ ਗਿਆ, ਹੁਣ ਮੈਂ ਭਈਆਂ ਨੂੰ ਲੈਣ ਲੱਗਿਆ, ਐ ਲੱਗਿਆ ਵੀ ਪਤਾ ਨਹੀਂ ਕਿਆ ਹੋਇਆ ਸਰੀਰ ਨੂੰ।
ਅੰਦਰ ਸ਼ਾਂਤੀ ਬਣੀ ਵੀ, ਸ਼ਾਂਤੀ ਪੂਰੀ ਸਰਦਾਰ ਜੀ।
ਅੱਜ ਦੇਖ ਲਓ ਭਾਈ, ਕੈਮਰਾਮੈਨ ਮੁਰੇ ਫਿਰਦਾ ਅੱਜ ਕੈਮਰੇ ਦੇ, ਨਹੀਂ ਬੈਗ ਚ ਹੁੰਦਾ।
ਹਾਂ ਹਾਂ
ਹਾਂ ਗੁਰਿੰਦਰ,
ਹਾਂ,
ਤੂੰ ਤਾਂ ਪਹਿਲਾਂ ਬਣੀ ਨਹੀਂ ਮੋਣੀ ਕੱਲ ਤਾਂ ਮੈਂ ਵੀ ਹੋਵੇ, ਕੱਲ ਤਾਂ ਉੱਤੇ ਪਾਣੀ ਵੀ ਨਹੀਂ
ਚੱਲ ਬਈ ਚੱਲ ਕੇ ਆਏ, ਦਿਖਾ ਛੇਤੀ, ਹਨੇਰਾ ਆਉਂਦਾ ਜਾਂਦਾ।
ਤੇ ਮੈਂ ਗਿਆ ਪਤਾ ਨਹੀਂ ਬਾਈ ਯਾਰ
ਠੀਕ ਆ ਵਾਜਾ
ਉਹਦਾ ਚੌੜ ਤੇ ਕਰੀ ਗਏ ਉੱਥੇ ਬਸ।
ਉਹਦਾ ਦਿਮਾਗ ਲੋਡ ਲੈ ਲਿਆ ਇਹਨੇ ਵੀ ਉਹ ਬਣ ਗਏ। ਜਿਹਦੇ ਹਿਸਾਬ ਨਾਲ ਜਿਹਦੇ ਹਿਸਾਬ ਨਾਲ ਇਹ ਸੀਟ ਪੈਂਦੀ ਹੈ ਨਾ, ਜਿਹਦੇ ਹਿਸਾਬ ਨਾਲ ਦੇਖਣਾ ਆਇਆ ਮੈਨੂੰ।
ਬਸ ਉਹ ਬਸ ਬਸ।
ਕਾਹਨੂੰ ਖੜਾ ਕੇਸਰੀ ਵਾਲ ਬੰਗੜਾ ਸਜਾਖਾਂ ਦੇ ਪਿੱਛੇ ਪੋਸਟਰ ਪਾਇਆ ਖੜਾ, ਥੱਲੇ ਉਤਰਿਆ।
ਓਏ ਓਏ, ਚਾਚਾ ਕਹਿੰਦਾ ਕੇਜਰੀਵਾਲ ਨੂੰ ਕਹੂੰ ਸਰਾਖਾਂ ਦੇ ਪਿੱਛੇ ਖੜੀ ਜਾਂਦਾ ਜਾ ਜਾ ਕੇ।
ਹਾਂ ਥੱਲੇ ਉਤਰ।
ਬਾਜ ਅੱਜ ਆ।
ਵਾਹ ਬਈ ਵਾਹ। ਹੈ।
ਓਏ ਖੰਭਾ ਨਾ ਮਰਾਲੀ, ਥੱਲੇ ਉਤਰ ਜਾ।